ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੰਜਾਬ ਸੇਵਾਦਾਰ ਤੇ ਚੌਂਕੀਦਾਰ ਭਰਤੀ ਦੇ ਵਾਸਤੇ ਪੰਜਾਬ GK ਕਲਾਸ ਲੈ ਕੇ। ਇੱਕ ਹੋਰ ਦੋਸਤੋ ਜ਼ਰੂਰੀ ਜਾਣਕਾਰੀ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਹੀ ਤੁਹਾਨੂੰ ਦੱਸਦਾ ਕਿ ਕਈ ਕੈਂਡੀਡੇਟ ਸਬਜੈਕਟ ਦੇ ਬਾਰੇ ਪੁੱਛ ਰਹੇ ਆ ਕਿ ਹੋਰ ਕਿਹੜੇ-ਕਿਹੜੇ ਸਬਜੈਕਟ ਆਣਗੇ, ਠੀਕ ਹੈ, ਤੇ ਬੁੱਕ ਦੇ ਵਿੱਚ ਵੀ ਹੋਰ ਸਬਜੈਕਟਾਂ ਦੀ ਡਿਮਾਂਡ ਕਰ ਰਹੇ ਹੈ। ਤਾਂ ਦੋਸਤੋ ਸਿਲੇਬਸ ਆਉਣ ਦਾ ਇੰਤਜ਼ਾਰ ਕਰੋ, ਉਸ ਤੋਂ ਬਾਅਦ ਹੀ ਕਨਫਰਮ ਹੋਏਗਾ ਕਿ ਆਪਣੀ ਭਰਤੀ ਵਿੱਚ ਕਿਹੜੇ-ਕਿਹੜੇ ਸਬਜੈਕਟ ਹੋਣ ਵਾਲੇ ਹੈ। ਬਟ ਉਸ ਤੋਂ ਪਹਿਲਾਂ ਤੁਸੀਂ ਪੰਜਾਬ GK ਤੇ ਪੰਜਾਬੀ ਗ੍ਰਾਮਰ ਜਿਹੜੀ ਆ ਉਹ ਵਧੀਆ ਤਰੀਕੇ ਨਾਲ ਆਪਦੀ ਤਿਆਰ ਕਰ ਲਓ, ਠੀਕ ਹੈ। ਤਾਂ ਚਲੋ ਫਿਰ ਅੱਜ ਦੀ ਕਲਾਸ ਆਪਾਂ ਸ਼ੁਰੂ ਕਰਦੇ ਹਾਂ। ਸਾਰੇ ਜਵਾਨਾਂ ਨੇ ਜਵਾਬ ਦੇਣ ਦੀ ਟਰਾਈ ਕਰਨੀ ਹੈ।
ਪੁੱਛਿਆ ਗਿਆ ਜੀ, ਇਹਨਾਂ ਕਵੀਆਂ ਦੇ ਵਿੱਚੋਂ ਕਿਹੜਾ ਕਵੀ ਪੰਜਾਬੀ ਕਿੱਸਾ ਕਾਵਿ ਧਾਰਾ ਦੇ ਨਾਲ ਸੰਬੰਧਿਤ ਨਹੀਂ ਹੈ? ਇਹ ਕੁਝ ਕਵੀਆਂ ਦੇ ਆਪਸ਼ਨ ਦਿੱਤੇ ਹੋਏ ਆ, ਠੀਕ ਹੈ। ਤੁਸੀਂ ਦੱਸਣਾ ਹੈ ਕਿ ਇਹ ਜਿਹੜੇ ਕਵੀ ਹੈ, ਇਹਨਾਂ ਦੇ ਵਿੱਚੋਂ ਕਿਹੜਾ ਕਵੀ ਪੰਜਾਬੀ ਕਿੱਸਾ ਕਾਵਿ ਧਾਰਾ ਦੇ ਨਾਲ ਸੰਬੰਧਿਤ ਨਹੀਂ ਹੈ। ਕਿੱਸੇ ਕਾਵਿ ਬਾਰੇ ਤੁਸੀਂ ਜਾਣਦੇ ਹੋਵੋਗੇ, ਹਨਾ? ਪੰਜ ਛੇ ਕਿੱਸੇ ਤੁਸੀਂ ਟੈਂਥ ਕਲਾਸ ਦੇ ਵਿੱਚ ਪੜ੍ਹੇ ਵੀ ਹੋਣੇ। ਤਾਂ ਤੁਸੀਂ ਦੱਸਣਾ ਇਹਨਾਂ ਵਿੱਚੋਂ ਕਿਹੜਾ ਜਿਹੜਾ ਰਾਈਟਰ ਹੈ ਉਹ ਕਿੱਸੇ ਕਾਵਿ ਨਾਲ ਸੰਬੰਧਿਤ ਨਹੀਂ ਹੈ। ਫਟਾਫਟ ਦੱਸੋ ਬਾਈ ਸਾਰੇ ਜਵਾਨ। ਤਾਂ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਇੱਥੇ ਬੁੱਲੇ ਸ਼ਾਹ। ਆਪਸ਼ਨ ਏ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ ਜੀ, ਬੁੱਲੇ ਸ਼ਾਹ। ਇਹ ਕਿੱਸਾ ਕਾਵਿ ਧਾਰਾ ਦੇ ਨਾਲ ਸੰਬੰਧਿਤ ਨਹੀਂ ਹੈ। ਇਹ ਸੂਫੀ ਸੰਤ ਸੀ ਤੇ ਬਹੁਤ ਪੰਜਾਬੀ ਦੇ ਬਹੁਤ ਵੱਡੇ ਕਵੀ ਹੋਏ ਸੀ, ਠੀਕ ਹੈ। ਤਾਂ ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ। ਅੱਗੇ ਚੱਲਦੇ ਹਾਂ ਨੈਕਸਟ ਸਵਾਲ ਦੇ ਵੱਲ ਤੇ ਸਵਾਲ ਨੰਬਰ ਹੈ ਜੀ ਇੱਕ ਸੌ ਸਤਾਰਾਂ। ਪੁੱਛਿਆ ਗਿਆ ਜੀ, ਫਰੀਦਕੋਟ ਜ਼ਿਲ੍ਹਾ ਕਦੋਂ ਬਣਾਇਆ ਗਿਆ? ਫਰੀਦਕੋਟ ਜ਼ਿਲ੍ਹਾ ਕਦੋਂ ਬਣਾਇਆ ਗਿਆ ਤੁਸੀਂ ਦੱਸਣਾ। ਤੇ ਇਹ ਕੁਐਸਚਨ ਜੇ ਤੁਹਾਨੂੰ ਯਾਦ ਹੋਏ, ਆਪਾਂ ਮੇਪ ਵਾਲੀ ਕਲਾਸਾਂ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਦੇਖਿਆ ਸੀ। ਦੱਸੋ ਫਰੀਦਕੋਟ ਕਦੋਂ ਬਣਿਆ? ਸਭ ਤੋਂ ਪਹਿਲਾਂ ਦੇਖੋ, ਇਹ ਆਪਣਾ ਪੰਜਾਬ, ਠੀਕ ਹੈ। ਇਹ ਪੰਜਾਬ ਦੇ ਵਿੱਚ ਇੱਧਰ ਜੀ ਪੈਂਦਾ ਜੀ ਬਠਿੰਡਾ, ਠੀਕ ਹੈ, ਇੱਧਰ ਪੈਂਦਾ ਮਾਨਸਾ, ਇੱਧਰ ਪੈਂਦਾ ਫਰੀਦਕੋਟ, ਠੀਕ ਹੈ। ਤਾਂ ਇਹ ਜਿਹੜਾ ਫਰੀਦਕੋਟ ਹੈ ਦੋਸਤੋ, ਉੱਨੀ ਸੌ ਬਹੱਤਰ ਦੇ ਵਿੱਚ, ਆਪਸ਼ਨ ਏ ਬਿਲਕੁਲ ਸਹੀ, ਉੱਨੀ ਸੌ ਬਹੱਤਰ ਦੇ ਵਿੱਚ ਬਠਿੰਡੇ ਤੋਂ ਵੱਖ ਕਰਕੇ ਇੱਕ ਨਵਾਂ ਡਿਸਟ੍ਰਿਕਟ ਬਣਾਇਆ ਗਿਆ ਸੀ। ਸੋ ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ। ਪਹਿਲਾਂ ਇਹ ਬਠਿੰਡੇ ਦੀ ਤਹਿਸੀਲ ਹੁੰਦੀ ਸੀ ਤੇ ਉਸ ਤੋਂ ਬਾਅਦ ਇਸ ਦੇ ਵਿੱਚ ਫਿਰੋਜ਼ਪੁਰ ਦੇ ਮੋਗਾ ਤੇ ਮੁਕਤਸਰ ਸਾਹਿਬ ਵੀ ਮਿਲਾਏ ਗਏ, ਬਾਅਦ ਦੇ ਵਿੱਚ ਉਹਨਾਂ ਨੂੰ ਵੀ ਅਲੱਗ ਕਰ ਦਿੱਤਾ ਗਿਆ ਸੀ। ਇਹ ਚੀਜ਼ਾਂ ਆਪਾਂ ਕਵਰ ਕਰੀ ਹੋਈ ਹੈ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਤਾਂ ਇੱਥੇ ਪੁੱਛਿਆ ਗਿਆ ਜੀ, ਹੀਰ ਰਾਂਝਾ ਕਿੱਸਾ ਕਿਸ ਨੇ ਨਹੀਂ ਲਿਖਿਆ? ਕੁਐਸਚਨ ਧਿਆਨ ਨਾਲ ਸੁਣਿਓ, ਹੀਰ ਰਾਂਝਾ ਕਿੱਸਾ ਕਿਸ ਨੇ ਨਹੀਂ ਲਿਖਿਆ ਤੁਸੀਂ ਦੱਸਣਾ। ਆਪਸ਼ਨ ਤੁਹਾਡੇ ਸਾਹਮਣੇ ਲੱਗੇ ਹੋਏ ਹੈ, ਫਟਾਫਟ ਦੱਸੋ, ਫਟਾਫਟ ਦੱਸੋ ਬਾਈ, ਇਸ ਸਵਾਲ ਦਾ ਸਹੀ ਜਵਾਬ ਕੀ ਹੋਏਗਾ? ਤਾਂ ਸਹੀ ਜਵਾਬ ਕੀ ਹੋਏਗਾ ਬਈ? ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਪੀਲੂ। ਬਹੁਤ ਕਨਫਿਊਜ਼ਨ ਚੱਲ ਰਿਹਾ ਜੀ, ਪੀਲੂ ਆਪਸ਼ਨ ਸਹੀ ਜਵਾਬ ਹੋਏਗਾ। ਇਸ ਤੋਂ ਇਲਾਵਾ ਵਾਰਿਸ ਸ਼ਾਹ ਦੀ ਗੱਲ ਕਰੀਏ, ਦਮੋਦਰ ਦੀ ਗੱਲ ਕਰੀਏ, ਭਗਵਾਨ ਸਿੰਘ ਦੀ ਗੱਲ ਕਰੀਏ, ਇਹਨਾਂ ਸਾਰਿਆਂ ਨੇ ਹੀਰ ਰਾਂਝਾ ਕਿੱਸਾ ਜਿਹੜਾ ਉਹ ਲਿਖਿਆ ਹੋਇਆ ਹੈ। ਤੇ ਪੀਲੂ ਨੇ ਕੀ ਲਿਖਿਆ ਹੈ? ਕੋਈ ਜਵਾਬ ਦੱਸ ਸਕਦਾ ਹੈ ਕਿ ਪੀਲੂ ਨੇ ਕਿਹੜਾ ਕਿੱਸਾ ਲਿਖਿਆ ਸੀ?
ਪੀਲੂ ਨੇ ਲਿਖਿਆ ਸੀ ਜੀ ਮਿਰਜ਼ਾ ਸਾਹਿਬਾ। ਬਿਲਕੁਲ, ਪੀਲੂ ਨੇ ਕੀ ਲਿਖਿਆ ਸੀ? ਮਿਰਜ਼ਾ ਸਾਹਿਬਾ। ਸੋ ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ। ਅੱਗੇ ਚੱਲਦੇ ਹਾਂ ਆਪਾਂ ਨੈਕਸਟ ਸਵਾਲ ਦੇ ਵੱਲ, ਤੇ ਸਵਾਲ ਦੇ ਵਿੱਚ ਇੱਥੇ ਪੁੱਛਿਆ ਗਿਆ ਜੀ, ਪੇਪਸੂ ਨੂੰ ਪੰਜਾਬ ਦੇ ਵਿੱਚ ਕਦੋਂ ਮਿਲਾਇਆ ਗਿਆ? ਕਾਫੀ ਈਜ਼ੀ ਕੁਐਸਚਨ ਹੈ, ਸਾਰੇ ਜਵਾਨਾਂ ਨੂੰ ਪਤਾ ਹੋਵੇਗਾ। ਫਟਾਫਟ ਦੱਸ ਦਿਓ, ਪੇਪਸੂ ਨੂੰ ਜਿਹੜਾ ਹੈ ਪੰਜਾਬ ਦੇ ਵਿੱਚ ਕਦੋਂ ਮਿਲਾਇਆ ਗਿਆ? ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ, ਕੀ ਹੋਏਗਾ? ਆਪਸ਼ਨ ਸੀ, ਉੱਨੀ ਸੌ ਛਪੰਜਾ। ਪੇਪਸੂ ਨੂੰ ਪੰਜਾਬ ਦੇ ਵਿੱਚ ਮਿਲਾਇਆ ਗਿਆ ਸੀ ਜੀ ਉੱਨੀ ਸੌ ਛਪੰਜਾ ਦੇ ਵਿੱਚ। ਕੋਈ ਜਵਾਨ ਮੈਨੂੰ ਦੱਸ ਸਕਦਾ ਕਿ ਪੇਪਸੂ ਬਣਿਆ ਕਦੋਂ ਸੀ? ਜੇ ਕਿਸੇ ਨੂੰ ਪਤਾ ਹੋਏ, ਮੈਨੂੰ ਫਟਾਫਟ ਕਮੈਂਟ ਬਾਕਸ ਦੇ ਵਿੱਚ ਦੱਸੋ ਕਿ ਜਿਹੜਾ ਪੇਪਸੂ ਸੀ ਉੱਨੀ ਸੌ ਛਪੰਜਾ ਦੇ ਵਿੱਚ ਇਹ ਪੰਜਾਬ ਦੇ ਵਿੱਚ ਸ਼ਾਮਲ ਹੋ ਗਿਆ। ਠੀਕ ਹੈ, ਤੁਸੀਂ ਮੈਨੂੰ ਇਹ ਦੱਸੋ ਕਿ ਇਹ ਬਣਿਆ ਕਦੋਂ ਸੀ? ਤਾਂ ਬਿਲਕੁਲ ਸਹੀ, ਇਹ ਬਣਿਆ ਸੀ ਜੀ ਉੱਨੀ ਸੌ ਅੜਤਾਲੀ ਦੇ ਵਿੱਚ, ਤੇ ਉੱਨੀ ਸੌ ਛਪੰਨ ਦੇ ਵਿੱਚ ਇਸ ਦਾ ਪੰਜਾਬ ਦੇ ਵਿੱਚ ਵਿਲੈ ਜਿਹੜਾ ਕਰ ਦਿੱਤਾ ਗਿਆ ਸੀ। ਤੇ ਇਸ ਤੋਂ ਇਲਾਵਾ ਪੈਪਸੂ ਬਾਰੇ ਕੁਝ ਹੋਰ ਚੀਜ਼ਾਂ ਤੁਸੀਂ ਧਿਆਨ ਰੱਖਣੀ ਹੈ, ਠੀਕ ਹੈ। ਇੱਕ ਤਾਂ ਇਹਦੀ ਕੈਪੀਟਲ ਕਿਹੜੀ ਸੀ ਜੀ? ਪਟਿਆਲਾ ਸੀ। ਦੂਜਾ, ਇਸ ਦੇ ਮੁੱਖ ਮੰਤਰੀ ਦੀ ਗੱਲ ਕਰੀਏ, ਕੌਣ ਸੀ ਜੀ? ਗਿਆਨ ਸਿੰਘ ਰਾਰੇਵਾਲਾ, ਠੀਕ ਹੈ। ਤੀਜਾ, ਇਸ ਦੀ ਆਪਾਂ ਗੱਲ ਕਰਦੇ ਹਾਂ ਗਵਰਨਰ ਦੀ, ਕੌਣ ਸੀ? ਯਾਦਵਿੰਦਰ ਸਿੰਘ। ਟੋਟਲ ਰਿਆਸਤਾਂ ਦੀ ਗੱਲ ਕਰੀਏ, ਅੱਠ ਰਿਆਸਤਾਂ ਸੀ। ਅੱਠ ਦੇ ਵਿੱਚੋਂ ਛੇ ਰਿਆਸਤਾਂ ਜਿਹੜੀ ਹੈ ਉਹ ਸਿੱਖ ਰਿਆਸਤਾਂ ਸੀ, ਇੱਕ ਰਿਆਸਤ ਹਿੰਦੂ ਰਿਆਸਤ ਸੀ ਤੇ ਇੱਕ ਮੁਸਲਮਾਨ ਰਿਆਸਤ ਸੀ। ਮੁਸਲਮਾਨ ਰਿਆਸਤ ਕਿਹੜੀ ਸੀ? ਮਲੇਰਕੋਟਲਾ, ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਆਪਣਾ ਨਵਾਂ ਡਿਸਟ੍ਰਿਕਟ ਵੀ ਬਣ ਚੁੱਕਿਆ ਹੈ। ਇਸ ਤੋਂ ਇਲਾਵਾ ਹਿੰਦੂ ਰਿਆਸਤ ਦੀ ਗੱਲ ਕਰੀਏ, ਨਾਲਾਗੜ੍ਹ ਸੀ, ਜਿਹੜੀ ਸਭ ਤੋਂ ਪੁਰਾਣੀ ਰਿਆਸਤ ਸੀ, ਠੀਕ ਹੈ। ਤਾਂ ਇਹ ਥੋੜ੍ਹੀ ਜਿਹੀ ਚੀਜ਼ਾਂ ਤੁਸੀਂ ਧਿਆਨ ਰੱਖਿਓ ਪੈਪਸੂ ਬਾਰੇ, ਬਾਕੀ ਥਿਉਰੀ ਕਲਾਸਾਂ ਦੇ ਵਿੱਚ ਤੁਸੀਂ ਇਹਨੂੰ ਕੰਪਲੀਟ ਕਰ ਲਓਗੇ। ਫਿਲਹਾਲ ਆਪਾਂ ਨੈਕਸਟ ਸਵਾਲ ਦੀ ਗੱਲ ਕਰਦੇ ਹਾਂ, ਤਾਂ ਇੱਥੇ ਪੁੱਛਿਆ ਗਿਆ ਜੀ, ਬਾਬਾ ਫਰੀਦ ਦਾ ਜਨਮ ਕਿੱਥੇ ਹੋਇਆ ਸੀ? ਬਹੁਤ ਇੰਪੋਰਟੈਂਟ ਪੰਜਾਬ ਦੀ ਹਿਸਟਰੀ ਦਾ ਪਾਰਟ, ਬਾਬਾ ਫਰੀਦ। ਫਟਾਫਟ ਤੁਸੀਂ ਮੈਨੂੰ ਇਹ ਦੱਸੋ ਕਿ ਬਾਬਾ ਫਰੀਦ ਦਾ ਜਨਮ ਕਿੱਥੇ ਹੋਇਆ ਸੀ? ਤਾਂ ਕਿੱਥੇ ਹੋਇਆ ਸੀ? ਇਹਨਾਂ ਦਾ ਜਨਮ ਹੋਇਆ ਸੀ ਜੀ ਮੁਲਤਾਨ ਦੇ ਕੈਥੋਵਾਲ ਦੇ ਵਿੱਚ। ਬਿਲਕੁਲ ਆਪਸ਼ਨ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਬਾਬਾ ਫਰੀਦ ਦਾ ਜਨਮ ਹੁੰਦਾ ਜੀ ਮੁਲਤਾਨ ਦੇ ਕੈਥੋਵਾਲ ਦੇ ਵਿੱਚ। ਤਕਰੀਬਨ ਕਿਹਾ ਜਾਂਦਾ ਹੈ ਗਿਆਰਾਂ ਸੌ ਤਿਹੱਤਰ ਦੇ ਮਮਸਮ ਇਹਨਾਂ ਦਾ ਜਨਮ ਹੋਇਆ ਸੀ, ਠੀਕ ਹੈ। ਤੇ ਇਹਨਾਂ ਦੇ ਪੂਰੇ ਨਾਮ ਦੀ ਆਪਾਂ ਗੱਲ ਕਰੀਏ, ਬਾਬਾ ਫਰੀਦ ਤਾਂ ਆਪਾਂ ਇਹਨਾਂ ਨੂੰ ਪਿਆਰ ਨਾਲ ਕਹਿੰਦੇ ਸੀ। ਇਹਨਾਂ ਦਾ ਪੂਰਾ ਨਾਮ ਕੀ ਸੀ ਜੀ? ਇਹਨਾਂ ਦਾ ਪੂਰਾ ਨਾਮ ਸੀ ਫਰੀਦ ਉਦ-ਦੀਨ ਮੁਹੰਮਦ ਗਜ ਸ਼ੰਕਰ। ਫੇਰ ਤੋਂ ਸੁਣ ਲਓ, ਫਰੀਦ ਉਦ-ਦੀਨ ਮੁਹੰਮਦ ਗਜ ਸ਼ੰਕਰ ਇਹਨਾਂ ਦਾ ਪੂਰਾ ਨਾਮ ਸੀ ਤੇ ਪੰਜਾਬ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਕਿਉਂ ਇੰਪੋਰਟੈਂਟ ਹੈ? ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਬਾ ਫਰੀਦ ਦੇ ਚਾਰ ਤਾਂ ਸ਼ਬਦ ਲਿਖੇ ਹੋਏ ਹੈ ਤੇ ਇੱਕ ਸੌ ਬਾਰਾਂ ਸ਼ਲੋਕ ਲਿਖੇ ਹੋਏ ਹੈ, ਠੀਕ ਹੈ। ਇਹ ਚੀਜ਼ ਵੀ ਤੁਸੀਂ ਧਿਆਨ ਰੱਖਣੀ ਹੈ। ਅੱਗੇ ਚੱਲੀਏ ਆਪਾਂ, ਚਲੋ ਚੱਲਦੇ ਆਪਾਂ ਨੈਕਸਟ ਸਵਾਲ ਦੇ ਵੱਲ। ਤਾਂ ਕੁਐਸਚਨ ਨੰਬਰ ਇੱਕ ਸੌ ਇੱਕੀ ਦੇ ਵਿੱਚ ਪੁੱਛਿਆ ਗਿਆ ਜੀ, ਸ੍ਰੀਨਗਰ ਕਿਹੜੀ ਨਦੀ ਦੇ ਕਿਨਾਰੇ ਸਥਿਤ ਹੈ? ਬਹੁਤ ਹੀ ਇੰਪੋਰਟੈਂਟ ਕੁਐਸਚਨ, ਬਹੁਤ ਹੀ ਸਿੰਪਲ ਕੁਐਸਚਨ। ਐਗਜ਼ਾਮੀਨਰ ਆ ਵੀ ਪੁੱਛ ਸਕਦਾ ਹੈ ਕਿ ਸ਼੍ਰੀਨਗਰ ਜਿਹੜਾ ਉਹ ਕਿਹੜੀ ਨਦੀ ਦੇ ਕੰਢੇ ਵਸਿਆ ਹੋਇਆ ਹੈ। ਤਾਂ ਜਵਾਬ ਸੇਮ ਹੀ ਹੋਏਗਾ ਕਿਉਂਕਿ ਕੁਐਸਚਨ ਸੇਮ ਹੈ।
ਤੇ ਜਵਾਬ ਹੋਏਗਾ ਕੀ? ਆਪਸ਼ਨ ਏ ਜਿਹਲਮ। ਬਿਲਕੁਲ ਆਪਸ਼ਨ ਏ ਸਹੀ ਜਵਾਬ ਹੋਏਗਾ ਜੀ। ਸ੍ਰੀਨਗਰ ਜਿਹੜਾ ਉਹ ਵਸਿਆ ਹੋਇਆ ਜੀ ਜਿਹਲਮ ਦਰਿਆ ਦੇ ਕੰਢੇ। ਅੱਗੇ ਚੱਲਦੇ ਹਾਂ, ਨੈਕਸਟ ਸਵਾਲ ਦੀ ਗੱਲ ਕਰਦੇ ਹਾਂ। ਤਾਂ ਇੱਥੇ ਪੁੱਛਿਆ ਗਿਆ ਹੈ ਜੀ, ਬਿਆਸ ਦਰਿਆ ਕਿਸ ਦਾ ਸਹਾਇਕ ਦਰਿਆ ਹੈ? ਕਾਫੀ ਵਾਰ ਆਪਾਂ ਦਰਿਆ ਕਰ ਚੁੱਕੇ ਹਾਂ, ਠੀਕ ਹੈ। ਤੁਸੀਂ ਮੈਨੂੰ ਦੱਸੋ ਕਿ ਬਿਆਸ ਦਰਿਆ ਜਿਹੜਾ ਹੈ ਉਹ ਕਿਸ ਦਾ ਸਹਾਇਕ ਦਰਿਆ ਹੈ? ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਐਂਟਰੀ ਹੁੰਦੀ ਹੈ ਜੀ ਸਤਲੁਜ ਦੀ, ਠੀਕ ਹੈ। ਤੇ ਇਸ ਤਰੀਕੇ ਨਾਲ ਹੀ ਪੰਜਾਬ ਦੇ ਵਿੱਚ ਐਂਟਰੀ ਹੁੰਦੀ ਹੈ ਜੀ ਬਿਆਸ ਦਰਿਆ ਦੀ। ਤੇ ਜਿਹੜਾ ਬਿਆਸ ਦਰਿਆ ਹੈ, ਇਹ ਆ ਕੇ ਕਿਹੜੇ ਦਰਿਆ ਵਿੱਚ ਡਿੱਗ ਜਾਂਦਾ ਹੈ? ਇਹ ਡਿੱਗ ਜਾਂਦਾ ਜੀ ਸਤਲੁਜ ਦਰਿਆ ਵਿੱਚ। ਤਾਂ ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ ਜੀ। ਬਿਆਸ ਦਰਿਆ ਜਿਹੜਾ ਹੈ ਸਤਲੁਜ ਦਰਿਆ ਦਾ ਸਹਾਇਕ ਦਰਿਆ ਹੈ। ਬਿਆਸ ਆਂਦਾ ਕਿੱਥੋਂ ਹੈ ਜੀ? ਇਸ ਦੀ ਉਤਪਤੀ ਹੁੰਦੀ ਹੈ ਜੀ ਬਿਆਸ ਕੁੰਡ ਦੇ ਵਿੱਚੋਂ, ਜਿਹੜਾ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਹੈ, ਠੀਕ ਹੈ, ਰੋਹਤਾਂਗ ਦਰਰੇ ਦੇ ਨੇੜੇ। ਤੇ ਪੰਜਾਬ ਦੇ ਵਿੱਚ ਬਿਆਸ ਦੀ ਐਂਟਰੀ ਹੁੰਦੀ ਹੈ ਜੀ ਇੱਥੋਂ। ਧਿਆਨ ਨਾਲ ਦੇਖੋ, ਇੱਥੋਂ ਜਦੋਂ ਬਿਆਸ ਥੋੜ੍ਹਾ ਇੱਥੇ ਟੱਚ ਕਰਦਾ ਹੈ ਹੁਸ਼ਿਆਰਪੁਰ ਦੇ ਵਿੱਚ, ਤਾਂ ਇਹ ਟੱਚ ਕਰਦਾ ਜੀ ਤਲਵਾੜਾ ਨੂੰ, ਠੀਕ ਹੈ। ਉੱਥੋਂ ਬਿਆਸ ਦਰਿਆ ਦੀ ਐਂਟਰੀ ਹੁੰਦੀ ਹੈ। ਪੰਡੋਹ ਤੇ ਪੌਂਗ ਡੈਮ ਇਸ ਦੇ ਵਿੱਚ ਬਣੇ ਹੋਏ ਹੈ। ਤੇ ਇੱਕ ਬਹੁਤ ਹੀ ਇੰਪੋਰਟੈਂਟ ਚੀਜ਼ ਤੁਸੀਂ ਧਿਆਨ ਰੱਖਣੀ ਹੈ, ਉਹ ਹੈ ਜੀ ਇਸ ਦਾ ਸਹਾਇਕ ਦਰਿਆ, ਠੀਕ ਹੈ। ਪਾਰਵਤੀ, ਸਕੂੰਤਰੀ ਅਤੇ ਕਾਲੀ ਵੇਈ ਕੁਝ ਇਹਦੀ ਇੰਪੋਰਟੈਂਟ ਸਹਾਇਕ ਦਰਿਆ ਨੇ ਜਿਹੜੇ ਤੁਸੀਂ ਧਿਆਨ ਵਿੱਚ ਰੱਖਣੇ, ਠੀਕ ਹੈ। ਅੱਗੇ ਚੱਲੀਏ, ਚਲੋ ਇਹ ਆ ਗਿਆ ਜੀ ਆਪਣਾ ਨੈਕਸਟ ਕੁਐਸਚਨ। ਪੁੱਛਿਆ ਗਿਆ ਹੈ ਜੀ, ਇਸ ਦੀ ਉਤਪਤੀ ਜੰਮੂ ਤੇ ਕਸ਼ਮੀਰ ਦੇ ਸ਼ੇਸ਼ਨਾਗ ਜਾਂ ਬੇਰੀਨਾਗ ਤੋਂ ਹੁੰਦੀ ਹੈ। ਇਹ ਜਿਹਲਮ ਦਰਿਆ ਕਿਹੜੇ ਦਰਿਆ ਦੇ ਵਿੱਚ ਜਾ ਕੇ ਮਿਲ ਜਾਂਦਾ ਹੈ? ਕੁਐਸਚਨ ਬੜਾ ਸਿਆਣਾ ਹੈ। ਪਹਿਲਾਂ ਆਪਾਂ ਨੂੰ ਕੁਝ ਦੱਸ ਰਿਹਾ ਹੈ ਕਿ ਜਿਹੜਾ ਇਹ ਜਿਹਲਮ ਦਰਿਆ ਨਾ, ਇਸ ਦੀ ਉਤਪਤੀ ਜੰਮੂ ਕਸ਼ਮੀਰ ਦੇ ਸ਼ੇਸ਼ਨਾਗ ਜਾਂ ਬੇਰੀਨਾਗ ਝੀਲ ਤੋਂ ਹੁੰਦੀ ਹੈ ਤੇ ਅੱਗੇ ਜਾ ਕੇ ਜਿਹਲਮ ਦਰਿਆ ਕਿਹੜੇ ਦਰਿਆ ਵਿੱਚ ਡਿੱਗਦਾ ਹੈ, ਇਹ ਤੁਸੀਂ ਦੱਸਣਾ ਹੈ। ਦੱਸੋ ਫਟਾਫਟ ਸਹੀ ਜਵਾਬ ਕੀ ਹੋਏਗਾ? ਤਾਂ ਸਹੀ ਜਵਾਬ ਦੇਖੋ ਧਿਆਨ ਨਾਲ, ਇਸ ਤਰੀਕੇ ਨਾਲ ਆਪਣਾ ਜਿਹੜਾ ਹੈ ਇਹ ਪੰਜਾਬ ਹੈ, ਇੰਡੀਆ ਹੀ ਬਣਾ ਲੈਂਦੇ ਆ। ਇਸ ਤਰੀਕੇ ਨਾਲ ਦੇਖੋ ਇਹ ਆਪਣਾ ਇੰਡੀਆ ਹੈ, ਠੀਕ ਹੈ। ਇਸ ਤਰੀਕੇ ਨਾਲ ਮੰਨ ਲਓ ਇਹ ਆਪਣਾ ਇੰਡੀਆ ਹੈ। ਤਾਂ ਇਸ ਤਰੀਕੇ ਨਾਲ ਉੱਤੋਂ ਸਿੰਧੂ ਵਗਦੀ ਹੈ, ਫਿਰ ਇਸ ਤਰੀਕੇ ਨਾਲ ਜਿਹੜੀ ਹੈ ਆ ਜਿਹਲਮ ਨਿਕਲਦੀ ਹੈ ਤੇ ਇਸ ਤਰੀਕੇ ਨਾਲ ਚਨਾਬ ਆਉਂਦੀ ਹੈ। ਤਾਂ ਜਿਹਲਮ ਜਿਹੜੀ ਹੈ ਆ ਕੇ ਚਨਾਬ ਦੇ ਵਿੱਚ ਡਿੱਗ ਜਾਂਦੀ ਹੈ ਤੇ ਇਧਰੋਂ ਆਪਣੀ ਜਿਹੜੀ ਰਾਵੀ ਵਗਦੀ ਹੈ ਨਾ, ਆ ਵੀ ਅੱਗੇ ਜਾ ਕੇ ਚਨਾਬ ਦੇ ਵਿੱਚ ਡਿੱਗ ਜਾਂਦੀ ਹੈ। ਸੋ ਤੁਸੀਂ ਇਹ ਚੀਜ਼ ਧਿਆਨ ਰੱਖਿਓ। ਫਿਲਹਾਲ ਆਪਾਂ ਜਿਹਲਮ ਦੀ ਗੱਲ ਕਰਦੇ ਹਾਂ, ਤਾਂ ਇਸ ਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ ਚਨਾਬ। ਜਿਹਲਮ ਜਿਹੜੀ ਹੈ ਉਹ ਜਾ ਕੇ ਡਿੱਗਦੀ ਹੈ ਜੀ ਚਨਾਬ ਦੇ ਵਿੱਚ, ਠੀਕ ਹੈ। ਅੱਗੇ ਚੱਲੀਏ, ਚਲੋ ਚਲਦੇ ਹਾਂ ਨੈਕਸਟ ਸਵਾਲ ਦੇ ਵੱਲ। ਤੇ ਸਵਾਲ ਨੰਬਰ ਹੈ ਜੀ ਆਪਣਾ ਇੱਕ ਸੌ ਚੌਵੀ। ਪੁੱਛਿਆ ਗਿਆ ਹੈ ਜੀ, ਰਾਵੀ ਦਰਿਆ ਜਿਸ ਨੂੰ ਲਾਹੌਰ ਨਦੀ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ, ਦਾ ਜਨਮ ਸਥਲ ਕਿਹੜਾ ਦਰਰਾ ਹੈ? ਇਹ ਵੀ ਕੁਐਸਚਨ ਜਿਹੜਾ ਬੜਾ ਸਿਆਣਾ ਹੈ, ਬਹੁਤ ਇੰਪੋਰਟੈਂਟ ਕੁਐਸਚਨ ਹੈ। ਸਭ ਤੋਂ ਪਹਿਲਾਂ ਤਾਂ ਕੁਐਸਚਨ ਤੁਹਾਨੂੰ ਇਹ ਇਨਫੋਰਮੇਸ਼ਨ ਦੇ ਰਿਹਾ ਹੈ ਕਿ ਜਿਹੜੀ ਰਾਵੀ ਦਰਿਆ ਹੈ ਨਾ, ਉਹਨੂੰ ਲਾਹੌਰ ਨਦੀ ਵੀ ਕਿਹਾ ਜਾਂਦਾ ਹੈ। ਕਿਤੇ ਐਗਜ਼ਾਮੀਨਰ ਸਿੱਧਾ ਹੀ ਪੁੱਛ ਲੇ ਕਿ ਲਾਹੌਰ ਦਰਿਆ ਕਿਹਨੂੰ ਕਿਹਾ ਜਾਂਦਾ ਹੈ, ਤਾਂ ਉਹ ਰਾਵੀ ਨੂੰ ਕਿਹਾ ਜਾਂਦਾ ਹੈ, ਠੀਕ ਹੈ। ਅੱਗੇ ਪੁੱਛ ਰਿਹਾ ਹੈ ਕਿ ਜਿਹੜਾ ਰਾਵੀ ਦਰਿਆ ਹੈ ਨਾ, ਇਸ ਦਾ ਜਨਮ ਸਥਲ ਕਿਹੜਾ ਦਰਰਾ ਹੈ, ਠੀਕ ਹੈ। ਦਰਰਾ ਪੁੱਛ ਰਿਹਾ, ਮਤਲਬ ਪਾਸ ਪੁੱਛ ਰਿਹਾ, ਸਟੇਟ ਨਹੀਂ ਪੁੱਛ ਰਿਹਾ। ਤਾਂ ਤੁਸੀਂ ਪਾਸ ਦੱਸੋ ਫਟਾਫਟ।
ਤਾਂ ਸਹੀ ਜਵਾਬ ਕਿੱਥੋਂ ਹੋਏਗਾ ਜੀ? ਆਪਸ਼ਨ ਬੀ, ਰੋਹਤਾਂਗ ਪਾਸ। ਜਿਹੜਾ ਰਾਵੀ ਦਰਿਆ ਰੋਹਤਾਂਗ ਪਾਸ ਤੋਂ ਨਿਕਲਦਾ ਹੈ ਤੇ ਕਿੱਥੇ ਹੈ ਜੀ? ਹਿਮਾਚਲ ਪ੍ਰਦੇਸ਼ ਦੇ ਵਿੱਚ, ਠੀਕ ਹੈ। ਤੇ ਪੰਜਾਬ ਦੇ ਵਿੱਚ ਰਾਵੀ ਦਰਿਆ ਦੀ ਐਂਟਰੀ ਕਿੱਥੋਂ ਹੁੰਦੀ ਹੈ? ਪਠਾਨਕੋਟ ਦੇ ਮਾਧੋਪੁਰ ਤੋਂ, ਠੀਕ ਹੈ। ਇੱਥੇ ਇੱਕ ਡੈਮ ਵੀ ਬਣਿਆ ਹੋਇਆ ਹੈ, ਕੋਈ ਜਵਾਨ ਦੱਸ ਸਕਦਾ ਕਿ ਕਿਹੜਾ ਡੈਮ ਹੈ? ਫਟਾਫਟ ਜੇ ਤੁਹਾਨੂੰ ਪਤਾ ਹੈ ਤਾਂ ਪਠਾਨਕੋਟ ਦੇ ਵਿੱਚ ਕਿਹੜਾ ਡੈਮ ਬਣਿਆ ਹੋਇਆ ਦੱਸ ਸਕਦੇ ਹੋ? ਇਹ ਹੈ ਜੀ ਰਣਜੀਤ ਸਾਗਰ ਡੈਮ, ਠੀਕ ਹੈ, ਜਿਹਨੂੰ ਆਪਾਂ ਥੀਨ ਡੈਮ ਵੀ ਕਹਿੰਦੇ ਆ। ਉੱਨੀ ਸੌ ਇਕਿਆਸੀ ਦੇ ਵਿੱਚ ਸਟਾਰਟ ਹੋਇਆ ਤੇ ਦੋ ਹਜ਼ਾਰ ਇੱਕ ਦੇ ਵਿੱਚ ਜਾ ਕੇ ਇਸ ਦਾ ਕੰਮਕਾਰ ਕੰਪਲੀਟ ਹੋਇਆ ਸੀ ਤੇ ਛੇ ਸੌ ਮੈਗਾਵਾਟ ਬਿਜਲੀ ਪੈਦਾ ਕਰਦਾ ਹੈ। ਸੋ ਇੰਨੀ ਚੀਜ਼ ਵੀ ਤੁਸੀਂ ਧਿਆਨ ਰੱਖਿਓ। ਇਸ ਤੋਂ ਇਲਾਵਾ ਸਹਾਇਕ ਦਰਿਆ ਇਸ ਦਾ ਇੱਕ ਹੀ ਇੰਪੋਰਟੈਂਟ ਹੈ, ਉਹ ਹੈ ਜੀ ਉੱਜ, ਠੀਕ ਹੈ। ਰਾਵੀ ਦਰਿਆ ਦੀ ਉੱਜ ਜਿਹੜੀ ਹੈ ਬਹੁਤ ਸਹਾਇਕ ਇੰਪੋਰਟੈਂਟ ਦਰਿਆ, ਇਹ ਚੀਜ਼ ਤੁਸੀਂ ਧਿਆਨ ਰੱਖਿਓ। ਅੱਗੇ ਚਲੀਏ, ਚਲੋ ਇਹ ਹੈ ਜੀ ਆਪਣਾ ਨੈਕਸਟ ਕੁਐਸਚਨ। ਕੁਐਸਚਨ ਨੰਬਰ ਇੱਕ ਸੌ ਪੱਚੀ ਦੇ ਵਿੱਚ ਪੁੱਛਿਆ ਗਿਆ ਜੀ, ਭਾਰਤ ਵੰਡ ਤੋਂ ਬਾਅਦ ਪੰਜਾਬ ਦੇ ਦਰਿਆਵਾਂ ਦੇ ਪਾਣੀ ਦੀ ਵੰਡ ਕਿਹੜੀ ਸੰਧੀ ਦੇ ਰਾਹੀਂ ਹੋਈ ਸੀ? ਕੁਐਸਚਨ ਇੱਕ ਵਾਰ ਫੇਰ ਤੋਂ ਸੁਣ ਲਓ। ਭਾਰਤ ਵੰਡ ਤੋਂ ਬਾਅਦ ਯਾਨੀ ਕਿ ਆਜ਼ਾਦੀ ਤੋਂ ਬਾਅਦ ਪੰਜਾਬ ਦੇ ਜਿਹੜੇ ਦਰਿਆ ਸੀ ਉਹਨਾਂ ਦੇ ਪਾਣੀ ਦੀ ਵੰਡ ਕਿਹੜੇ ਸੰਧੀ ਦੇ ਰਾਹੀਂ ਹੋਈ ਸੀ, ਤੁਸੀਂ ਦੱਸਣਾ ਹੈ। ਬਹੁਤ ਇੰਪੋਰਟੈਂਟ ਕੁਐਸਚਨ ਹੈ ਤੇ ਆਪਾਂ ਕਈ ਵਾਰ ਇਹਨੂੰ ਕਵਰ ਵੀ ਕਰਿਆ ਹੈ। ਤਾਂ ਫਟਾਫਟ ਦੱਸੋ ਸਹੀ ਜਵਾਬ ਕੀ ਹੋਏਗਾ? ਤਾਂ ਬਿਲਕੁਲ ਸਹੀ ਜਵਾਬ ਬਣੇਗਾ ਜੀ ਸਿੰਧ ਜਲ ਸੰਧੀ। ਕਦੋਂ ਹੋਈ ਸੀ ਜੀ? ਉੱਨੀ ਸੌ ਸੱਠ ਦੇ ਵਿੱਚ। ਤੇ ਸੰਧੀ ਦੇ ਅਕੋਰਡਿੰਗ ਤਿੰਨ ਪੂਰਬੀ ਦਰਿਆ, ਜਿਹਨੂੰ ਆਪਾਂ ਸਤਲੁਜ, ਬਿਆਸ ਤੇ ਰਾਵੀ ਕਹਿੰਦੇ ਆ, ਇਹ ਭਾਰਤ ਵੱਲ ਛੱਡੇ ਗਏ। ਤਿੰਨ ਦਰਿਆ ਜਿਹੜੇ ਹੈ ਚਨਾਬ, ਜਿਹਲਮ ਤੇ ਸਿੰਧ, ਇਹ ਜਿਹੜੇ ਹੈ ਪਾਕਿਸਤਾਨ ਨੂੰ ਦਿੱਤੇ ਗਏ ਤੇ ਇਹ ਜਿਹੜੇ ਪਾਕਿਸਤਾਨ ਦੇ ਪੱਛਮੀ ਦਰਿਆ ਕਹੇ ਜਾਂਦੇ ਆ, ਇਹਨਾਂ ਦਾ ਆਪਾਂ ਪੀਣ ਪੂਣ ਜੋਗਾ ਮਾੜਾ ਮੋਟਾ ਪਾਣੀ ਯੂਜ਼ ਕਰ ਸਕਦੇ ਹਾਂ। ਬਾਕੀ ਮੋਸਟਲੀ ਹੱਕ ਜਿਹੜਾ ਇਹਨਾਂ ਦਰਿਆ ਤੇ ਪਾਕਿਸਤਾਨ ਨੂੰ ਦਿੱਤਾ ਗਿਆ ਸੀ ਜੀ ਸਿੰਧ ਜਲ ਸੰਧੀ ਦੇ ਰਾਹੀਂ। ਪੁੱਛਿਆ ਗਿਆ ਜੀ ਪੰਜਾਬ ਦੇ ਵਿੱਚ ਸਭ ਤੋਂ ਲੰਬੀ ਦੂਰੀ ਤੈਅ ਕਰਨ ਵਾਲਾ ਦਰਿਆ ਕਿਹੜਾ ਹੈ? ਬਹੁਤ ਸਿੰਪਲ ਕੁਐਸਚਨ ਹੈ ਬਟ ਬਹੁਤ ਜ਼ਿਆਦਾ ਇੰਪੋਰਟੈਂਟ ਵੀ। ਫਟਾਫਟ ਦੱਸੋ ਇਸ ਸਵਾਲ ਦਾ ਸਹੀ ਜਵਾਬ ਕੀ ਹੋਏਗਾ? ਸਾਰੇ ਜਵਾਨ ਦੱਸੋ ਬਈ ਸਹੀ ਜਵਾਬ ਕੀ ਹੋਏਗਾ? ਬਿਲਕੁਲ ਸਹੀ ਜਿਹੜਾ ਜਵਾਬ ਦਿੱਤਾ ਤੁਸੀਂ ਸਤਲੁਜ, ਬਿਲਕੁਲ ਸਹੀ ਜਵਾਬ ਹੈ ਜੀ। ਤਾਂ ਦੇਖੋ ਇਹ ਹੈ ਜੀ ਆਪਣਾ ਸਤਲੁਜ ਦਰਿਆ ਤੇ ਇਸ ਤਰੀਕੇ ਨਾਲ ਇਹ ਹੈ ਜੀ ਆਪਣਾ ਬਿਆਸ ਦਰਿਆ ਤੇ ਇਹ ਹੈ ਜੀ ਆਪਣਾ ਰਾਵੀ ਦਰਿਆ, ਠੀਕ ਹੈ। ਤਾਂ ਸਤਲੁਜ ਪੰਜਾਬ ਦਾ ਸਭ ਤੋਂ ਵੱਡਾ ਦਰਿਆ ਹੈ। ਕਿੰਨੇ ਡਿਸਟ੍ਰਿਕਾਂ ਦੇ ਵਿੱਚੋਂ ਲੰਘਦਾ ਹੈ ਜੀ? ਨੌ ਡਿਸਟ੍ਰਿਕਾਂ ਦੇ ਵਿੱਚੋਂ। ਬਿਆਸ ਇਹ ਲੰਘਦਾ ਜੀ ਛੇ ਡਿਸਟ੍ਰਿਕਾਂ ਦੇ ਵਿੱਚੋਂ, ਰਾਵੀ ਇਹ ਲੰਘਦਾ ਜੀ ਤਿੰਨ ਡਿਸਟ੍ਰਿਕਾਂ ਦੇ ਵਿੱਚੋਂ। ਓਵਰਆਲ ਲੈਂਥ ਦੀ ਗੱਲ ਕਰੀਏ ਫੇਰ ਸਭ ਤੋਂ ਛੋਟਾ ਜਿਹੜਾ ਬਿਆਸ ਹੈ, ਇਸ ਦੀ ਲੈਂਥ ਸਿਰਫ ਚਾਰ ਸੌ ਸੱਤਰ ਕਿਲੋਮੀਟਰ ਹੈ ਓਵਰਆਲ ਲੈਂਥ ਦੀ ਗੱਲ ਕਰੀਏ। ਰਾਵੀ ਇਸ ਦੀ ਸੱਤ ਸੌ ਪੱਚੀ ਕਿਲੋਮੀਟਰ ਹੈ। ਸੋ ਇਹ ਚੀਜ਼ ਵੀ ਤੁਸੀਂ ਧਿਆਨ ਰੱਖਣੀ ਹੈ। ਫਿਲਹਾਲ ਇਸ ਸਵਾਲ ਦਾ ਸਹੀ ਜਵਾਬ ਜਿਹੜਾ ਹੋਏਗਾ ਉਹ ਹੋਏਗਾ ਜੀ ਸਤਲੁਜ, ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੈ। ਅੱਗੇ ਚੱਲਦੇ ਹਾਂ ਨੈਕਸਟ ਸਵਾਲ ਦੇ ਵੱਲ ਤੇ ਸਵਾਲ ਹੈ ਜੀ ਆਪਣਾ ਇੱਕ ਸੌ ਸਤਾਈ। ਪੁੱਛਿਆ ਗਿਆ ਹੈ ਜੀ ਰਾਵੀ ਦਰਿਆ ਨੂੰ ਰਿਗਵੈਦਿਕ ਕਾਲ ਦੇ ਵਿੱਚ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਸੀ? ਜਿਹੜਾ ਆਪਣਾ ਰਾਵੀ ਦਰਿਆ ਹੈ ਰਿਗਵੈਦਿਕ ਕਾਲ ਦੇ ਵਿੱਚ ਇਹਨੂੰ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਸੀ? ਫਟਾਫਟ ਸਾਰੇ ਜਵਾਨ ਦੱਸੋ ਬਈ।
ਤਾਂ ਸਹੀ ਜਵਾਬ ਕੀ ਹੋਏਗਾ? ਬਿਲਕੁਲ ਆਪਸ਼ਨ ਏ, ਪਰੁਸ਼ਨੀ। ਰਾਵੀ ਦਰਿਆ ਨੂੰ ਰਿਗਵੈਦਿਕ ਕਾਲ ਦੇ ਵਿੱਚ ਪਰੁਸ਼ਨੀ ਨਾਮ ਦੇ ਨਾਲ ਜਾਣਿਆ ਜਾਂਦਾ ਸੀ, ਠੀਕ ਹੈ। ਤੇ ਵਿਤਸਤਾ ਕਿਹਦਾ ਪੁਰਾਣਿਕ ਨਾਂ ਹੈ? ਕੋਈ ਜਵਾਨ ਦੱਸ ਸਕਦਾ ਹੈ ਕਿ ਵਿਤਸਤਾ ਕਿਹਦਾ ਪੁਰਾਣਿਕ ਨਾਂ ਹੈ? ਬਿਲਕੁਲ ਇਹ ਹੈ ਜੀ ਜਿਹਲਮ ਦਰਿਆ ਦਾ, ਠੀਕ ਹੈ, ਧਿਆਨ ਰੱਖਿਓ। ਤੇ ਸਤੁਦਰੀ ਇਹ ਹੈ ਜੀ ਆਪਣੇ ਸਤਲੁਜ ਦਰਿਆ ਦਾ। ਅੱਗੇ ਚੱਲਦੇ ਆ ਨੈਕਸਟ ਸਵਾਲ ਦੇ ਵੱਲ, ਤੇ ਸਵਾਲ ਨੰਬਰ ਆਪਣਾ ਇੱਕ ਸੌ ਅਠਾਈ ਪੁੱਛਿਆ ਗਿਆ ਹੈ ਜੀ, ਸੰਸਕ੍ਰਿਤ ਭਾਸ਼ਾ ਦੇ ਵਿੱਚ ਵਿਪਾਸ਼ ਕਿਹੜੇ ਦਰਿਆ ਦਾ ਨਾਂ ਹੈ? ਕਿਹੜਾ ਆਪਣਾ ਦਰਿਆ ਹੈ ਜਿਹਨੂੰ ਸੰਸਕ੍ਰਿਤ ਭਾਸ਼ਾ ਦੇ ਵਿੱਚ ਵਿਪਾਸ਼ ਕਿਹਾ ਜਾਂਦਾ ਹੈ? ਫਟਾਫਟ ਦੱਸੋ। ਤਾਂ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਬਿਆਸ। ਆਪਸ਼ਨ ਏ ਸਵਾਲ ਦਾ ਸਹੀ ਜਵਾਬ ਹੋਏਗਾ ਜੀ। ਜਿਹੜਾ ਆਪਣਾ ਬਿਆਸ ਦਰਿਆ ਹੈ, ਸੰਸਕ੍ਰਿਤ ਭਾਸ਼ਾ ਦੇ ਵਿੱਚ ਇਹਨੂੰ ਵਿਪਾਸ਼ ਦਰਿਆ ਕਿਹਾ ਜਾਂਦਾ ਹੈ, ਠੀਕ ਹੈ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਇੱਥੇ ਪੁੱਛਿਆ ਗਿਆ ਹੈ ਜੀ, ਬਿਆਸ ਦਰਿਆ ਦਾ ਜਨਮ ਸਥਾਨ ਕਿਹੜੇ ਰਾਜ ਵਿੱਚ ਹੈ? ਜਿਹੜਾ ਆਪਣਾ ਬਿਆਸ ਦਰਿਆ ਹੈ ਨਾ, ਇਹਦਾ ਜਨਮ ਸਥਾਨ ਕਿਹੜੇ ਰਾਜ ਦੇ ਵਿੱਚ ਹੈ, ਤੁਸੀਂ ਦੱਸਣਾ ਹੈ। ਕਿਹੜਾ ਸਟੇਟ ਹੈ, ਫਟਾਫਟ ਦੱਸੋ। ਤੇ ਇਹ ਚੀਜ਼ਾਂ ਆਪਾਂ ਕਈ ਵਾਰ ਕਵਰ ਕਰੀ ਹੋਈ ਹੈ। ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਹਿਮਾਚਲ। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਬਿਆਸ ਦਰਿਆ ਜਿਹੜਾ ਹੈ ਹਿਮਾਚਲ ਦੇ ਵਿੱਚੋਂ ਆਂਦਾ ਹੈ। ਕੋਈ ਦੱਸ ਸਕਦਾ ਹੈ ਕਿ ਹਿਮਾਚਲ ਦੇ ਵਿੱਚ ਇਹਦੀ ਪ੍ਰੋਪਰ ਥਾਂ ਕਿਹੜੀ ਹੈ? ਕੋਈ ਦੱਸ ਸਕਦਾ ਹੈ ਜਵਾਨ ਕਿ ਜਿਹੜਾ ਹਿਮਾਚਲ ਦੇ ਵਿੱਚੋਂ ਪ੍ਰੋਪਰ ਥਾਂ ਕਿਹੜੀ ਹੈ ਜਿੱਥੋਂ ਆਪਣਾ ਬਿਆਸ ਦਰਿਆ ਨਿਕਲਦਾ ਹੈ? ਬਿਲਕੁਲ ਸਹੀ ਹੈ ਜੀ, ਰੋਹਤਾਂਗ ਦਰਰੇ ਦੇ ਨੇੜੇ ਬਿਆਸ ਕੁੰਡ ਦੇ ਵਿੱਚੋਂ ਬਿਆਸ ਦਰਿਆ ਜਿਹੜਾ ਹੈ ਇਹ ਨਿਕਲਦਾ ਜੀ ਹਿਮਾਚਲ ਪ੍ਰਦੇਸ਼ ਦੇ ਵਿੱਚੋਂ, ਠੀਕ ਹੈ। ਫਿਰ ਪੰਜਾਬ ਦੇ ਵਿੱਚ ਐਂਟਰੀ ਕਿੱਧਰੋਂ ਹੁੰਦੀ ਹੈ? ਹੁਸ਼ਿਆਰਪੁਰ ਦੇ ਤਲਵਾੜਾ ਤੋਂ, ਠੀਕ ਹੈ, ਇਹ ਚੀਜ਼ ਵੀ ਧਿਆਨ ਰੱਖਿਓ। ਅੱਗੇ ਚੱਲਦੇ ਹਾਂ ਨੈਕਸਟ ਸਵਾਲ ਦੇ ਵੱਲ। ਸਵਾਲ ਨੰਬਰ ਹੈ ਜੀ ਆਪਣਾ ਇੱਕ ਸੌ ਤੀਹ। ਪੁੱਛਿਆ ਗਿਆ ਜੀ, ਰਣਜੀਤ ਸਾਗਰ ਡੈਮ ਕਿਸ ਨੂੰ ਕਿਹਾ ਜਾਂਦਾ ਹੈ? ਰਣਜੀਤ ਸਾਗਰ ਡੈਮ ਕਿਸ ਨੂੰ ਕਿਹਾ ਜਾਂਦਾ ਹੈ, ਤੁਸੀਂ ਦੱਸਣਾ ਹੈ। ਫਟਾਫਟ ਦੱਸੋ ਸਾਰੇ ਜਵਾਨ, ਰਣਜੀਤ ਸਾਗਰ ਡੈਮ ਕਿਸ ਨੂੰ ਕਿਹਾ ਜਾਂਦਾ ਹੈ? ਬਿਲਕੁਲ ਸਹੀ ਜਵਾਬ ਇੱਥੇ ਬਣੇਗਾ ਜੀ ਥਿੰਨ ਡੈਮ। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਕੋਈ ਜਵਾਨ ਦੱਸ ਸਕਦਾ ਹੈ ਕਿ ਇਹ ਡੈਮ ਬਣਿਆ ਕਿੱਥੇ ਹੋਇਆ ਹੈ? ਆਪਣੇ ਪੰਜਾਬ ਦੇ ਕਿਹੜੇ ਡਿਸਟ੍ਰਿਕਟ ਦੇ ਵਿੱਚ ਬਣਿਆ ਹੋਇਆ ਹੈ? ਥੀਨ ਡੈਮ ਆਪਣੇ ਪੰਜਾਬ ਦੇ ਕਿਹੜੇ ਡਿਸਟ੍ਰਿਕਟ ਦੇ ਵਿੱਚ ਬਣਿਆ ਹੋਇਆ ਹੈ, ਕੋਈ ਦੱਸ ਸਕਦਾ ਹੈ? ਬਿਲਕੁਲ ਸਹੀ ਜਵਾਬ ਹੋਏਗਾ ਜੀ ਪਠਾਨਕੋਟ, ਠੀਕ ਹੈ। ਇਹ ਆਪਣਾ ਪੰਜਾਬ ਹੈ ਨਾ, ਤਾਂ ਇੱਧਰ ਪਠਾਨਕੋਟ ਦੇ ਵਿੱਚ ਇਹ ਜਿਹੜਾ ਡੈਮ ਹੈ ਇਹ ਬਣਿਆ ਹੋਇਆ।
ਤਾਂ ਦੋਸਤੋ, ਹੁਣ ਆਪਾਂ ਆਪਣੇ ਗਰੁੱਪ ਵਾਲੇ ਕੁਐਸਚਨ ਸੋਲਵ ਕਰਦੇ ਹਾਂ ਤੇ I think ਤੁਹਾਨੂੰ ਕਲਾਸ ਵਧੀਆ ਲੱਗੀ ਹੋਏਗੀ। ਜੇ ਬਾਈ ਕਲਾਸ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਇਸ ਦੇ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲਦਾ ਹੈ, ਠੀਕ ਹੈ। ਤਾਂ ਵਧੀਆ ਕਲਾਸਾਂ ਵਾਸਤੇ ਤੁਸੀਂ ਜਿਹੜੀ ਕਲਾਸਿਸ ਹੈ ਆਪਣੀ ਲਾਈਕ ਕਰ ਦਿਆ ਕਰੋ। ਤੇ ਗਰੁੱਪ ਵਾਲੇ ਕੁਐਸਚਨ ਸੋਲਵ ਕਰਦੇ ਹਾਂ ਬਾਈ। ਕੱਲ ਮੈਂ ਤੁਹਾਨੂੰ ਪੰਜਾਬ ਜੀਕੇ ਦੇ ਤਕਰੀਬਨ ਚਾਲੀ ਪੰਜਾਹ ਕੁਐਸਚਨ ਸ਼ੇਅਰ ਕੀਤੇ ਸੀ, ਠੀਕ ਹੈ, ਤੇ ਮੈਨੂੰ ਉਮੀਦ ਹੈ ਕਿ ਤੁਸੀਂ ਉਹ ਸਾਰੇ ਵਧੀਆ ਤਰੀਕੇ ਨਾਲ ਯਾਦ ਕਰ ਲਏ ਹੋਣੇ, ਠੀਕ ਹੈ। ਤੇ ਇੱਥੇ ਮੈਥ ਤੇ ਰੀਜ਼ਨਿੰਗ ਦੇ ਕੁਐਸਚਨ ਮੈਂ ਤੁਹਾਨੂੰ ਸੋਲਵ ਕਰਵਾ ਦਾਂ ਫਟਾਫਟ। ਤਾਂ ਜਿਹੜਾ ਆਪਣਾ ਮੈਥ ਵਾਲਾ ਕੁਐਸਚਨ ਸੀ, ਉਸ ਦੇ ਵਿੱਚ ਪੁੱਛਿਆ ਗਿਆ ਸੀ ਕਿ ਪੰਜ ਸੌ ਦਾ ਅੱਸੀ ਪਰਸੈਂਟ ਕਿੰਨਾ ਹੁੰਦਾ ਹੈ? ਤਾਂ ਪੰਜ ਸੌ ਦਾ ਅੱਸੀ ਪਰਸੈਂਟ ਕੱਢਣ ਵਾਸਤੇ ਸਿਰਫ ਤੁਸੀਂ ਸਿੱਧਾ ਪੰਜ ਸੌ ਲਿਖ ਦੇਣਾ ਹੈ, ਅੱਸੀ ਲਿਖ ਦੇਣਾ ਹੈ ਤੇ ਪਰਸੈਂਟੇਜ ਦਾ ਜਦੋਂ ਸਿੰਬਲ ਤੁਸੀਂ ਹਟਾਓਗੇ, ਬਟੇ ਦੇ ਵਿੱਚ ਸੌ ਲੱਗ ਜਾਂਦਾ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਲਿਖ ਦੇਣਾ। ਫਿਰ ਜ਼ੀਰੋਆਂ ਨਾਲ ਜ਼ੀਰੋ ਕੈਂਸਲ ਕਰ ਦੇਣੀ ਹੈ, ਪੰਜਾਹ ਤੇ ਅੱਠ ਬਚ ਗਿਆ। ਪਹਿਲਾਂ ਸਿੱਧਾ ਤੁਸੀਂ ਪੰਜ ਨੂੰ ਅੱਠ ਦੇ ਨਾਲ ਮਲਟੀਪਲਾਈ ਕਰ ਲਓ, ਅੱਠ ਪੰਜੇ ਚਾਲੀ ਤੇ ਆ ਜਿਹੜੇ ਇੱਕ ਜ਼ੀਰੋ ਬਚ ਗਈ ਇਹਨੂੰ ਵੀ ਲਾ ਦਿਓ, ਤਾਂ ਆਪਣਾ ਉੱਤਰ ਕਿੰਨਾ ਹੋ ਗਿਆ ਜੀ? ਚਾਰ ਸੌ। ਤਾਂ ਚਾਰ ਸੌ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ, ਠੀਕ ਹੈ। ਨੈਕਸਟ ਰੀਜ਼ਨਿੰਗ ਵਾਲੇ ਕੁਐਸਚਨ ਦੀ ਆਪਾਂ ਗੱਲ ਕਰ। ਤਾਂ ਦੋਸਤੋ, ਇਹ ਰੀਜ਼ਨਿੰਗ ਵਾਲੀ ਆਪਣੀ ਸੀਰੀਜ਼ ਹੈ, ਠੀਕ ਹੈ। ਇਹ ਬਹੁਤ ਸੌਖੀ ਹੈ, ਕੁਝ ਵੀ ਨਹੀਂ ਕਰਨਾ, ਤੁਸੀਂ A B C ਲਿਖਣੀ ਹੈ। ਭਾਵੇਂ ਤਾਂ ਤੁਸੀਂ Z ਦੀ ਸਾਈਡ ਤੋਂ ਸਟਾਰਟ ਕਰਕੇ ਲਿਖ ਲਓ, ਭਾਵੇਂ ਤੁਸੀਂ N ਦੀ ਸਾਈਡ ਤੋਂ ਸਟਾਰਟ ਕਰਕੇ ਲਿਖ ਲਓ। N ਤੋਂ ਲਿਖੋਗੇ ਤਾਂ N O P Q R S T U V ਤੇ W X Y Z, ਠੀਕ ਹੈ। ਮਸਾਂ ਮਸਾਂ ਪੂਰੀ ਹੋਈ ਹੈ। ਤਾਂ ਇਸ ਤਰੀਕੇ ਨਾਲ ਤੁਸੀਂ ਲਿਖ ਦੇਣੀ ਹੈ। ਫਿਰ ਦੇਖੋ ਇਸ ਸੀਰੀਜ਼ ਦੇ ਵਿੱਚ ਆਪਣਾ ਪੈਟਰਨ ਕੀ ਬਣ ਰਿਹਾ। ਇਹ ਇਹਨਾਂ ਨੇ N ਲਿਖਿਆ ਤੇ O ਨੂੰ ਕੈਂਸਲ ਕਰਤਾ, ਫਿਰ ਇਹਨਾਂ ਨੇ P ਲਿਖਿਆ, Q ਨੂੰ ਕੈਂਸਲ ਕਰਤਾ, ਫਿਰ ਇਹਨਾਂ ਨੇ ਇੱਥੇ R ਲਿਖਣਾ ਹੈ, ਠੀਕ ਹੈ, ਤੇ S ਨੂੰ ਕੈਂਸਲ ਕਰ ਦੇਣਾ ਹੈ। ਫਿਰ ਇਹਨਾਂ ਨੇ T ਲਿਖਣਾ ਹੈ, U ਨੂੰ ਕੈਂਸਲ ਕਰ ਦੇਣਾ ਹੈ। ਫਿਰ ਇਹਨਾਂ ਨੇ V ਲਿਖਿਆ, W ਨੂੰ ਕੈਂਸਲ ਕਰ ਦਿੱਤਾ, ਫਿਰ ਇਹਨਾਂ ਨੇ X ਲਿਖਿਆ, Y ਨੂੰ ਕੈਂਸਲ ਕਰਤਾ ਤੇ ਫਿਰ ਇਹਨਾਂ ਨੇ Z ਲਿਖਿਆ। ਤਾਂ ਇਸ ਤਰੀਕੇ ਦਾ ਇਹਨਾਂ ਨੇ ਪੈਟਰਨ ਬਣਾਇਆ, ਠੀਕ ਹੈ। ਤਾਂ ਆਪਾਂ ਨੂੰ ਤਾਂ ਬਸ ਆਹੀ ਪੁੱਛਿਆ ਸੀ ਕਿ ਇਹ ਜਿਹੜਾ ਕੁਐਸਚਨ ਮਾਰਕ ਹੈ ਇਸ ਦੀ ਥਾਂ ਕੀ ਆਏਗਾ, ਤਾਂ ਇਸ ਦੀ ਥਾਂ ਆਏਗਾ ਜੀ R, ਠੀਕ ਹੈ। ਤੇ I think ਤੁਹਾਨੂੰ ਗੱਲ ਸਮਝ ਲੱਗ ਗਈ ਹੋਏਗੀ। ਤਾਂ ਦੋਸਤੋ, ਮੈਥ ਤੇ ਰੀਜ਼ਨਿੰਗ ਫੁੱਲ ਡਿਟੇਲ ਦੇ ਵਿੱਚ ਤੁਸੀਂ ਕਰਨੀ ਹੈ, ਤਾਂ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਚੱਲ ਰਹੀ ਹੈ, ਜੇ ਉਹ ਸਕਸੈਸਫੁਲ ਹੋ ਗਈ ਤਾਂ ਤੁਹਾਨੂੰ ਜਿਹੜਾ ਗਰੁੱਪ ਦੇ ਵਿੱਚ ਫਟਾਕ ਤੋਂ ਦੱਸ ਦਿਆਂਗੇ। ਤੁਸੀਂ ਬਿਨਾਂ ਟਾਈਮ ਵੇਸਟ ਕਰੇ ਹੋਏ ਉੱਥੇ ਪਹੁੰਚ ਜਾਣਾ ਹੈ, ਕਿਉਂਕਿ ਇਹ ਐਪ ਵਾਲੇ ਜਿਹੜੇ ਦੋਸਤੋ ਇਹ ਸਰਵਰ ਜ਼ਿਆਦਾ ਦਿੰਦੇ ਨਹੀਂ, ਠੀਕ ਹੈ, ਫ੍ਰੀ ਦੇ ਵਿੱਚ ਦਿੰਦੇ ਨਹੀਂ ਜ਼ਿਆਦਾ। ਇਸ ਕਰਕੇ ਉੱਥੇ ਤਕਰੀਬਨ ਮੰਨ ਲਓ ਵੀ ਤੁਸੀਂ ਡੇਢ ਸੌ ਕੁ ਕਲਾਸਾਂ ਹੈ, ਤਕਰੀਬਨ ਫ੍ਰੀ ਮੰਨ ਕੇ ਚੱਲੋ, ਦਸ ਦਸ ਰੁਪਈਆਂ ਦੇ ਵਿੱਚ ਮੈਥ ਤੇ ਰੀਜ਼ਨਿੰਗ ਜਿਹੜੀ ਹੈ ਉਹ ਕਲਾਸਾਂ ਤੁਹਾਨੂੰ ਮਿਲ ਜੇਗੀ, ਕਿਉਂਕਿ ਬਈ ਉਹ ਫ੍ਰੀ ਦੇ ਵਿੱਚ ਅਪਲੋਡ ਨਹੀਂ ਕਰਨ ਦਿੰਦੇ, ਠੀਕ ਹੈ। ਮੇਰੀ ਪੂਰੀ ਕੋਸ਼ਿਸ਼ ਹੋਏਗੀ ਜੇ ਦਸ ਦਸ ਰੁਪਈਆਂ ਦੇ ਵਿੱਚ ਉਹਨਾਂ ਨੇ ਕਲਾਸਾਂ ਉਹ ਅਪਲੋਡ ਕਰਨ ਦਿੱਤੀ ਤਾਂ ਤੁਹਾਨੂੰ ਗਰੁੱਪ ਦੇ ਵਿੱਚ ਇਨਫੋਰਮ ਕਰ ਦਿੱਤਾ ਜਾਵੇਗਾ, ਨਾਲ ਦੀ ਨਾਲ ਜਾ ਕੇ ਤੁਸੀਂ ਉੱਥੇ ਜਿਹੜਾ ਜੁਆਇਨ ਕਰ ਲੈਣਾ ਹੈ। ਜੇ ਤੁਹਾਨੂੰ ਮੈਥ ਰੀਜ਼ਨਿੰਗ ਜਮਾਂ ਹੀ ਨਹੀਂ ਆਂਦਾ ਤਾਂ ਮੇਰੀ ਇੱਕ ਸੌ ਇੱਕ ਪਰਸੈਂਟ ਗਰੰਟੀ ਹੈ, ਲਿਖ ਕੇ ਰੱਖ ਲਿਓ, ਉੱਥੇ ਤੁਹਾਨੂੰ ਜਿਹੜਾ ਗਰੁੱਪ ਡੀ ਦਾ ਕੋਈ ਵੀ ਇਦਾਂ ਦਾ ਮੈਥ ਰੀਜ਼ਨਿੰਗ ਜੇ ਪੁੱਛੀ ਗਈ ਤਾਂ ਸਵਾਲ ਨਹੀਂ ਹੋਏਗਾ ਜਿਹੜਾ ਤੁਸੀਂ ਹੱਲ ਨਹੀਂ ਕਰ ਸਕਦੇ, ਬਸ਼ਰਤੇ ਕਿ ਤੁਹਾਨੂੰ ਪ੍ਰੈਕਟਿਸ ਕਰਨੀ ਪਏਗੀ, ਠੀਕ ਹੈ। ਇਹੀ ਪੰਜਾਹ ਸੱਠ ਜਿਹੜੀ ਕਲਾਸਾਂ ਆਪਣੀ ਮੈਥ ਦੀ ਹੈ, ਇੰਨੀ ਕੁ ਹੀ ਰੀਜ਼ਨਿੰਗ ਦੀ ਹੈ, ਬਿਲਕੁਲ ਬੇਸਿਕ ਤੋਂ ਹਾਈ ਕਰਵਾਇਆ ਗਿਆ ਹੈ। ਬਟ ਉੱਥੇ ਕੋਸ਼ਿਸ਼ ਕਰਾਂਗੇ ਕਿ ਉਹ ਆਪਾਂ ਨੂੰ ਸਰਵਰ ਜਿਹੜਾ ਉਹ ਦੇ ਦੇਣ, ਤੇ ਬਾਕੀ ਦਸ ਦਸ ਰੁਪਈਆਂ ਵਿੱਚ ਮਿਲ ਗਿਆ ਤਾਂ ਬਹੁਤ ਹੀ ਵਧੀਆ ਗੱਲ ਹੋ ਜਾਏਗੀ, ਠੀਕ ਹੈ। ਬਟ ਹਾਂ, ਹੁਣੇ ਅਸੀਂ ਇਹ ਗੱਲ ਕਨਫਰਮ ਨਹੀਂ ਕਰ ਰਹੇ ਕਿ ਮਿਲ ਹੀ ਜਾਏਗਾ, ਅਸੀਂ ਟਰਾਈ ਕਰਾਂਗੇ, ਜੇ ਮਿਲ ਗਿਆ ਤਾਂ ਤੁਹਾਨੂੰ ਗਰੁੱਪ ਦੇ ਵਿੱਚ ਇਨਫੋਰਮ ਕਰ ਦਿੱਤਾ ਜਾਵੇਗਾ। ਤਾਂ ਦੋਸਤੋ, ਕਈ ਕੈਂਡੀਡੇਟ ਕਹਿ ਰਹੇ ਕਿ ਸਾਨੂੰ ਪੀਡੀਐਫ ਪ੍ਰੋਵਾਈਡ ਡਾਇਰੈਕਟਲੀ ਕਰਵਾ ਦਿਓ, ਅਸੀਂ ਪ੍ਰਿੰਟ ਕਢਵਾ ਕੇ ਪੜ੍ਹਨਾ ਹੈ। ਗੱਲ ਦੋਸਤੋ ਤੁਹਾਡੀ ਸਹੀ ਹੈ, ਬਟ ਸਾਡੇ ਵਾਸਤੇ ਇਹ ਚੀਜ਼ ਜਿਹੜੀ ਹੈ ਕਾਫੀ ਨੁਕਸਾਨ ਵਾਲੀ ਹੋ ਜਾਂਦੀ ਹੈ, ਕਿਉਂਕਿ ਇਹ ਗਲਤੀ ਅਸੀਂ ਦੋ ਹਜ਼ਾਰ ਇੱਕੀ ਬਾਈ ਦੀ ਭਰਤੀਆਂ ਵਿੱਚ ਕੀਤੀ ਸੀ, ਜਦੋਂ ਸਭ ਤੋਂ ਪਹਿਲਾਂ ਅਸੀਂ ਕੁਐਸਚਨ ਬੈਂਕ ਤਿਆਰ ਕਰਿਆ ਸੀ। ਹਾਲਾਂਕਿ ਉਸ ਵੇਲੇ ਵਨ ਲਾਈਨਰ ਇਸ ਦੇ ਵਿੱਚ ਐਡ ਨਹੀਂ ਸੀ। ਤੇ ਉਸ ਤੋਂ ਕੀ ਹੋਇਆ, ਕਈ ਹੁਣ YouTube ਤੇ ਕਾਫੀ ਵੱਡੇ ਬਣੇ ਬੈਠੇ ਆ, ਉਹਨਾਂ ਨੇ ਡਾਇਰੈਕਟਲੀ ਸਾਰੀ ਬੁੱਕ ਸਾਡੀ ਚੋਰੀ ਕਰਕੇ ਆਪਦੇ ਨਾਂ ਤੋਂ ਸੇਲ ਕਰਨੀ ਸਟਾਰਟ ਕਰ ਦਿੱਤੀ ਸੀ। ਅਸੀਂ ਆਬਜੈਕਸ਼ਨ ਵੀ ਚੱਕਿਆ ਸੀ, ਬਟ ਇੰਨੀ ਜ਼ਿਆਦਾ ਕੋਈ ਉਸ ਟਾਈਮ ਉਸ ਚੀਜ਼ ਦੀ ਗੌਰ ਨਹੀਂ ਹੋਈ। ਹਾਲਾਂਕਿ ਉਹਨਾਂ ਦੇ ਨਾਲ ਹਿਸਾਬ ਕਿਤਾਬ ਆਪਣਾ ਬਾਕੀ ਪਿਆ, ਟਾਈਮ ਮਿਲਿਆ ਤਾਂ ਜ਼ਰੂਰ ਉਹਨਾਂ ਤੇ ਕਾਰਵਾਈ ਪਾਵਾਂਗੇ। ਤਾਂ ਇਸ ਕਰਕੇ ਸਾਡੀ ਸਾਰੀ ਮਿਹਨਤ ਜਿਹੜੀ ਆ ਉਹਨਾਂ ਲੋਕਾਂ ਕਰਕੇ ਬੇਕਾਰ ਹੋ ਗਈ ਤੇ ਤੁਹਾਡੇ ਵਰਗੇ ਜਵਾਨਾਂ ਦਾ ਹੋ ਗਿਆ ਜੀ ਨੁਕਸਾਨ, ਠੀਕ ਹੈ। ਸਾਰੇ ਦੇ ਸਾਰੇ ਇਮਾਨਦਾਰ ਨਹੀਂ ਹੁੰਦੇ, ਇੱਕ ਅੱਧਾ ਦੋਗਲਾ ਬੰਦਾ ਨਿਕਲ ਜਾਂਦਾ ਹੈ ਜਿਹੜਾ ਕਿ ਸੋਚਦਾ ਹੈ ਕਿ ਮੈਂ ਵੀ ਆਪਦਾ ਫਾਇਦਾ ਚੁੱਕ ਲਾਂ। ਇਸ ਕਰਕੇ ਤੁਹਾਡੇ ਵਰਗੇ ਕੈਂਡੀਡੇਟਾਂ ਦਾ ਨੁਕਸਾਨ ਹੋ ਜਾਂਦਾ ਹੈ। ਸੋ ਫਿਲਹਾਲ ਅਸੀਂ ਪੀਡੀਐਫ ਨਹੀਂ ਦੇ ਸਕਦੇ। ਹਾਂ, ਤੁਹਾਨੂੰ ਜ਼ਿਆਦਾ ਹੀ ਅਰਜੈਂਟ ਹੈ, ਜਦੋਂ ਤੱਕ ਬੁੱਕ ਜਿਹੜੀ ਆਪਣੀ ਛਪ ਕੇ ਨਹੀਂ ਆਉਂਦੀ, ਜੇ ਤੁਸੀਂ ਮੈਸੇਜ ਕਰ ਦਿਓ WhatsApp ਤੇ, ਇੱਥੋਂ ਤੁਹਾਨੂੰ ਪ੍ਰਿੰਟ ਕਢਵਾ ਕੇ ਤੇ ਤੁਹਾਡੇ ਘਰ ਸਪਲਾਈ ਕਰ ਦਿਆਂਗੇ, ਠੀਕ ਹੈ। ਜ਼ਿਆਦਾ ਹੀ ਤੁਹਾਨੂੰ ਅਰਜੈਂਟ ਹੈ, ਨਹੀਂ ਤਾਂ ਸਿਲੇਬਸ ਤੱਕ ਦਾ ਵੇਟ ਕਰੋ, ਸਿਲੇਬਸ ਆਉਣ ਤੋਂ ਬਾਅਦ ਪੂਰੀ ਬੁੱਕ ਜਿਹੜੀ ਹੈ ਉਹ ਤੁਹਾਡੇ ਘਰ ਪਹੁੰਚ ਜਾਏਗੀ। ਹਾਲਾਂਕਿ ਉਸ ਦਾ ਪ੍ਰਾਈਸ ਨੜਿੰਨਵੇਂ ਨਹੀਂ ਹੋਏਗਾ, ਉਸ ਦਾ ਪ੍ਰਾਈਸ ਜਿਹੜਾ ਉਹ ਵੱਧ ਹੋਏਗਾ, ਉਸ ਦੇ ਵਿੱਚ ਪ੍ਰਿੰਟਿੰਗ ਕੋਸਟ ਵੀ ਲੱਗੇਗੀ, ਘਰੇ ਭੇਜਣ ਦਾ ਚਾਰਜ ਵੀ ਲੱਗੇਗਾ, ਠੀਕ ਹੈ, ਉਸ ਦੇ ਖਰਚੇ ਵੱਧ ਜਾਣਗੇ। ਨੈਕਸਟ ਆਪਾਂ ਕੁਐਸਚਨ ਦੀ ਗੱਲ ਕਰਦੇ ਹਾਂ। ਤਾਂ ਇਹ ਜਿਹੜਾ ਕੁਐਸਚਨ ਹੈ ਦੋਸਤੋ, ਇਹ ਵੀ ਰੀਜ਼ਨਿੰਗ ਦਾ ਹੈ, ਠੀਕ ਹੈ। ਤਾਂ ਇਹ ਕੁਐਸਚਨ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਸਮਝੋ। ਸ਼ੁਰੂ ਕਰਦੇ ਹਾਂ ਆਪਾਂ ਇਸ ਕੁਐਸਚਨ ਨੂੰ। ਸਭ ਤੋਂ ਪਹਿਲਾਂ ਕਿਹਾ ਗਿਆ ਜੀ ਪੀ ਡੀ ਦਾ ਭਰਾ ਹੈ। ਆਪਾਂ ਬਾਈ ਇੱਥੇ ਪੀ ਬਣਾ ਲੈਂਦੇ ਹਾਂ, ਠੀਕ ਹੈ। ਹੁਣ ਕਿਹਾ ਗਿਆ ਵੀ ਪੀ ਜਿਹੜਾ ਉਹ ਡੀ ਦਾ ਭਰਾ ਹੈ, ਤਾਂ ਇੱਥੇ ਡੀ ਲਿਖ ਦਿੰਦੇ ਹਾਂ, ਠੀਕ ਹੈ। ਹੁਣ ਭਰਾ ਜਿਹੜਾ ਬਾਈ ਉਹਨੂੰ ਆਪਾਂ ਬਾਕਸ ਦੇ ਵਿੱਚ ਬੰਦ ਕਰ ਦਿੰਦੇ ਹਾਂ, ਠੀਕ ਹੈ। ਤੇ ਇਹਨਾਂ ਦੇ ਵਿਚਾਲੇ ਜਿਹੜਾ ਇੱਕ ਲਿੰਕ ਬਣਾ ਦਿੰਦੇ ਆ, ਸਿੰਗਲ ਲਿੰਕ ਬਣਾਇਆ ਬਈ ਭੈਣ ਭਰਾ ਦਾ, ਇਹ ਲਿੰਕ ਜਿਹੜਾ ਤੁਸੀਂ ਮੰਨ ਲਿਓ, ਠੀਕ ਹੈ। ਉਸ ਤੋਂ ਬਾਅਦ ਕੀ ਕਹਿੰਦਾ ਵੀ ਐਕਸ ਪੀ ਦੀ ਭੈਣ ਹੈ। ਆ ਬਾਈ ਐਕਸ ਹੈ ਕੋਈ, ਠੀਕ ਹੈ, ਤੇ ਭੈਣ ਹੈ, ਇਸ ਕਰਕੇ ਇਹਨੂੰ ਸਰਕਲ ਲਾ ਦਿੰਦੇ ਆ ਤਾਂ ਕਿ ਨਿਸ਼ਾਨੀ ਜੀ ਹੋ ਜਾ, ਆਪਾਂ ਨੂੰ ਸਮਝ ਲੱਗ ਜੇ ਵੀ ਕੌਣ ਭੈਣ ਹੈ ਕੌਣ ਭਰਾ ਹੈ। ਇਹਨਾਂ ਦੇ ਵਿਚਾਲੇ ਵੀ ਸਿੰਗਲ ਲਿੰਕ ਲਾ ਦਿੰਦੇ ਆ, ਭੈਣ ਭਰਾ ਦਾ ਸਿੰਬਲ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਇਹ ਐਫ ਦਾ ਭਰਾ ਹੈ, ਕਿਤੇ ਏ ਬਣਾਵਾਂਗੇ ਆਪਾਂ, ਠੀਕ ਹੈ। ਤੇ ਕਿਹਾ ਗਿਆ ਵੀ ਇਹ ਜਿਹੜਾ ਹੈ ਇਹ ਐਫ ਦਾ ਭਰਾ ਹੈ, ਠੀਕ ਹੈ। ਤਾਂ ਐਫ ਦਾ ਜੈਂਡਰ ਆਪਾਂ ਨੂੰ ਨਹੀਂ ਪਤਾ, ਇਸ ਕਰਕੇ ਨਾ ਆਪਾਂ ਇਹਨੂੰ ਸਰਕਲ ਲਾਵਾਂਗੇ ਨਾ ਆਪਾਂ ਇਹਨੂੰ ਬਾਕਸ ਲਾਵਾਂਗੇ, ਬਸ A ਦਾ ਪਤਾ ਹੈ ਤਾਂ ਇਹਨੂੰ ਆਪਾਂ ਬਾਕਸ ਦੇ ਵਿੱਚ ਕੈਦ ਕਰਤਾ। ਨੈਕਸਟ ਕਿਹਾ ਹੈ ਵੀ ਐਫ ਡੀ ਦੀ ਧੀ ਹੈ। ਆ ਜਿਹੜੀ ਐਫ ਹੈ, ਹੁਣ ਪਤਾ ਲੱਗ ਗਿਆ ਵੀ ਆ ਧੀ ਹੈ, ਕਿਹਦੀ ਹੈ ਬਈ? ਆ ਡੀ ਦੀ ਧੀ ਹੈ, ਠੀਕ ਹੈ। ਇਸ ਕਰਕੇ ਇਹ ਜਿਹੜਾ ਆਪਾਂ ਬਣਾਇਆ ਡਾਇਗਰਾਮ ਇੱਥੇ ਲਾ ਲੈਂਦੇ ਆ ਥੱਲੇ ਨੂੰ। ਇੱਕ ਮਿੰਟ ਵੇਟ ਕਰੋ। ਦੇਖੋ ਆਪਾਂ ਇੱਥੇ A ਬਣਾ ਲੈਂਦੇ ਆ, ਠੀਕ ਹੈ, ਤੇ ਇੱਥੇ ਬਣਾ ਲੈਂਦੇ ਆ ਜੀ ਆਪਾਂ F। ਤੇ A ਜਿਹੜਾ ਦੋਸਤੋ ਇਹ F ਦਾ ਭਰਾ ਸੀ, ਠੀਕ ਹੈ, ਤੇ F ਦਾ ਪਤਾ ਚੱਲ ਗਿਆ ਵੀ ਆ D ਦੀ ਧੀ ਹੈ, ਠੀਕ ਹੈ। ਤੇ ਇਹ ਹੋ ਗਏ ਜੀ D ਦੇ ਪੁੱਤ ਤੇ ਕੁੜੀ, ਤੇ ਇਹਨਾਂ ਵਿਚਾਲੇ ਆਪਾਂ ਸਿੰਗਲ ਜਿਹੜਾ ਡੋਟ ਲਾ ਕੇ ਇਹਨਾਂ ਨੂੰ ਅਟੈਚ ਕਰ ਦਿੰਦੇ ਆ ਵੀ ਇਹ ਭੈਣ ਭਰਾ ਨੇ। ਨੈਕਸਟ ਇਹਨਾਂ ਨੇ ਕਿਹਾ ਬਈ M ਜਿਹੜਾ ਹੈ X ਦਾ ਪਿਤਾ ਹੈ। ਜਿਹੜਾ M ਹੈ ਉਹ X ਦਾ ਪਿਤਾ ਹੈ। ਇਹ M ਹੋ ਗਿਆ, ਪਿਤਾ ਹੈ, ਬਾਕਸ ਦੇ ਵਿੱਚ ਬੰਦ ਕਰ ਦਿੰਦੇ ਆ। X ਦਾ ਪਿਤਾ ਹੈ, ਇਸ ਦਾ ਮਤਲਬ ਇਹ P ਦਾ ਵੀ ਪਿਤਾ ਹੋਇਆ, D ਦਾ ਵੀ ਪਿਤਾ ਹੋਇਆ, ਠੀਕ ਹੈ, ਓਕੇ ਜੀ। ਹੁਣ ਆਪਾਂ ਨੂੰ ਕੁਐਸਚਨ ਪੁੱਛ ਰਿਹਾ ਵੀ A ਦਾ ਚਾਚਾ ਕੌਣ ਹੈ? ਤਾਂ ਦੇਖੋ, ਇੱਥੇ ਧਿਆਨ ਨਾਲ ਤੁਸੀਂ ਦੇਖੋ, ਪੀ ਜਿਹੜੇ ਤਿੰਨ ਭੈਣ ਭਰਾ ਹੈ। ਹੁਣ ਪੀ ਤਾਂ ਪੱਕਾ ਭਾਈ ਹੈ, ਐਕਸ ਜਿਹੜੀ ਹੈ ਪੀ ਦੀ ਭੈਣ ਹੈ ਤੇ ਡੀ ਦੀ ਵੀ ਭੈਣ ਹੋਏਗੀ। ਹੁਣ ਡੀ ਦਾ ਜੈਂਡਰ ਤਾਂ ਇਹਨਾਂ ਨੇ ਨਹੀਂ ਦੱਸਿਆ ਵੀ ਇਹ ਮੁੰਡਾ ਹੈ ਜਾਂ ਕੁੜੀ ਹੈ, ਬਟ ਹੋਰ ਕੋਈ ਆਪਣੇ ਕੋਲ ਆਪਸ਼ਨ ਦਿੱਤੀ ਨਹੀਂ ਸੀ, ਇਸ ਕਰਕੇ ਜਿਹੜਾ ਏ ਦਾ ਚਾਚਾ ਹੋਏਗਾ ਉਹ ਪੀ ਹੋਏਗਾ। ਤੇ I think ਛੋਟੀ ਜਿਹੀ ਜਿਹੜੀ ਹੈ ਥਾਂ ਦੇ ਵਿੱਚ ਮੈਂ ਤੁਹਾਨੂੰ ਪੂਰੀ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਡਿਟੇਲ ਦੇ ਵਿੱਚ ਉਹ ਮੈਂ ਤੁਹਾਨੂੰ ਜਿਹੜੀ ਇਨਫੋਰਮ ਕੀਤੀ ਹੈ ਗੱਲ, ਉਸ ਦੀ ਆਪਾਂ ਉਪਰਾਲੇ ਦੀ ਕੋਸ਼ਿਸ਼ ਕਰਾਂਗੇ। ਜੇ ਹੋ ਗਿਆ ਤਾਂ ਬਹੁਤ ਹੀ ਵਧੀਆ ਗੱਲ ਹੈ। ਸੋ ਇਹ ਹੋ ਗਿਆ ਜੀ ਇਹ ਪੂਰਾ ਕੁਐਸਚਨ ਸੋਲਵ, ਤੇ ਤੁਹਾਨੂੰ ਸਮਝ ਨਹੀਂ ਲੱਗੀ ਤਾਂ ਥੋੜ੍ਹਾ ਜਿਹਾ ਬੇਕ ਕਰਕੇ ਦੇਖ ਲਿਓ, ਸਮਝ ਲੱਗ ਜੇਗੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਤਾਂ ਪੁੱਛਿਆ ਗਿਆ ਜੀ, ਹੇਠ ਲਿਖੇ ਵਿੱਚੋਂ ਕਿਹੜੀ ਸੰਖਿਆ ਤਿੰਨ ਨਾਲ ਪੂਰੀ ਭਾਗ ਹੋਏਗੀ? ਤਾਂ ਕੁਝ ਨੰਬਰ ਦਿੱਤੇ ਹੋਏ ਹੈ, ਇਹਨਾਂ ਨੂੰ ਤੁਸੀਂ ਦੇਖਣਾ ਹੈ ਕਿ ਕਿਹੜੀ ਸੰਖਿਆ ਜਿਹੜੀ ਹੈ ਤਿੰਨ ਨਾਲ ਪੂਰੀ ਭਾਗ ਹੋ ਜਾਏਗੀ। ਤਾਂ ਇਸ ਦੇ ਵਾਸਤੇ ਦੋਸਤੋ ਸਾਰੀ ਸੰਖਿਆਵਾਂ ਨੂੰ ਤਿੰਨ ਦੇ ਨਾਲ ਭਾਗ ਦੇਣ ਦੀ ਜ਼ਰੂਰਤ ਹੈ ਨਹੀਂ, ਨੰਬਰ ਜੋੜ ਕਰ ਲਓ ਤੇ ਜੇ ਨੰਬਰ ਤਿੰਨ ਨਾਲ ਭਾਗ ਹੋ ਜਾਏਗਾ ਤਾਂ ਸੰਖਿਆ ਵੀ ਭਾਗ ਹੋ ਜਾਏਗੀ। ਤਾਂ ਦੇਖੋ, ਚਾਰ ਤੇ ਤਿੰਨ ਸੱਤ ਤੇ ਸੱਤ ਤੇ ਸੱਤ ਚੌਦਾਂ, ਚੌਦਾਂ ਨੂੰ ਤਿੰਨ ਦਾ ਭਾਗ ਨਹੀਂ ਜਾਂਦਾ, ਇਸ ਕਰਕੇ ਸੰਖਿਆ ਵੀ ਭਾਗ ਨਹੀਂ ਹੋਏਗੀ। ਦੋ ਸੌ ਇਕਹੱਤਰ, ਠੀਕ ਹੈ, ਤੇ ਇਹ ਹੋ ਗਿਆ ਜੀ ਦਸ, ਸੱਤ ਤੇ ਦੋ ਨੌਂ ਤੇ ਇੱਕ ਦਸ, ਦਸ ਨੂੰ ਵੀ ਤਿੰਨ ਦਾ ਭਾਗ ਨਹੀਂ ਲੱਗਦਾ, ਇਹ ਸੰਖਿਆ ਵੀ ਭਾਗ ਨਹੀਂ ਜਾਏਗੀ। ਚਾਰ ਤੇ ਤਿੰਨ ਸੱਤ ਤੇ ਤਿੰਨ ਦਸ, ਇੱਥੇ ਵੀ ਦਸ ਨੂੰ ਭਾਗ ਨਹੀਂ ਲੱਗਦਾ, ਇਹ ਸੰਖਿਆ ਵੀ ਭਾਗ ਨਹੀਂ ਜਾਏਗੀ। ਸੱਤ ਤੇ ਦੋ ਨੌਂ, ਠੀਕ ਹੈ, ਤੇ ਨੌਂ ਨੂੰ ਤਿੰਨ ਦਾ ਭਾਗ ਲੱਗ ਜਾਏਗਾ, ਤਾਂ ਇਹ ਸੰਖਿਆ ਵੀ ਭਾਗ ਹੋ ਜਾਏਗੀ। ਤਾਂ ਇਸ ਤਰੀਕੇ ਨਾਲ ਤੁਸੀਂ ਚੈੱਕ ਕਰਨਾ ਹੁੰਦਾ, ਪੂਰੀ ਗਿਣਤੀ ਨੂੰ ਇੱਥੇ ਭਾਗ ਨਹੀਂ ਲਾਣਾ ਹੁੰਦਾ, ਠੀਕ ਹੈ, ਪੂਰੇ ਨੰਬਰ ਨੂੰ ਭਾਗ ਨਹੀਂ ਲਾਣਾ ਹੁੰਦਾ। ਇਸ ਤਰੀਕੇ ਨਾਲ ਸ਼ੋਰਟ ਟ੍ਰਿਕ ਨਾਲ ਤੁਸੀਂ ਇਹ ਕੁਐਸਚਨ ਜਿਹੜੇ ਸੋਲਵ ਕਰ ਸਕਦੇ ਹੋ। ਤੇ ਨੈਕਸਟ ਦੋਸਤੋ, ਨੈਕਸਟ ਬਈ ਆਪਣੇ ਬੁੱਕ ਦੀ ਇੱਥੇ ਬਸ ਇਹ ਪਾ ਗਈ, ਤੇ ਇੱਥੇ ਕੁਐਸਚਨ ਪੁੱਛਿਆ ਗਿਆ ਸੀ ਵੀ ਕਿਸੇ ਕੈਂਡੀਡੇਟ ਨੇ ਘਰੇ ਬੁੱਕ ਮੰਗਵਾਉਣੀ ਹੋਏ ਤਾਂ WhatsApp message ਕਰ ਸਕਦਾ ਹੈ। ਬਟ ਮੈਂ ਤੁਹਾਨੂੰ ਗੱਲ ਕਹਿ ਤੀ ਵੀ ਸਿਲੇਬਸ ਤੋਂ ਪਹਿਲਾਂ ਘਰੇ ਬੁੱਕ ਨਹੀਂ ਪਹੁੰਚਾਈ ਜਾਵੇਗੀ। ਜਦੋਂ ਸਿਲੇਬਸ ਆ ਜਾਏਗਾ, ਜਿਹੜੇ ਜਿਹੜੇ ਸਬਜੈਕਟ ਉਸ ਦੇ ਵਿੱਚ ਮੈਂਸ਼ਨ ਹੋਣਗੇ ਉਹੀ ਬੁੱਕ ਘਰੇ ਪਹੁੰਚੇਗੀ। ਫਿਲਹਾਲ ਜੇ ਤੁਸੀਂ ਆਪਦੀ ਪੰਜਾਬ ਜੀਕੇ ਆਪਦੀ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਐਪ ਦੇ ਵਿੱਚ ਪੀਡੀਐਫ ਦਾ ਲਿੰਕ ਹੈ। ਤੁਸੀਂ ਮੰਨ ਕੇ ਚੱਲੋ ਵੀ ਤਿੰਨ ਹਜ਼ਾਰ ਤੋਂ ਉੱਤੇ ਕੁਐਸਚਨ ਹੈ, ਜੇ ਤੁਸੀਂ ਮਹੀਨੇ ਵਿੱਚ ਵੀ ਰੀਡ ਕਰ ਲੈਂਦੇ ਹੋ ਤਾਂ ਤੁਹਾਡਾ ਬੇਸ ਜਿਹੜਾ ਕਾਫੀ ਸਟਰੋਂਗ ਹੋ ਜਾਏਗਾ, ਬਹੁਤ ਜ਼ਿਆਦਾ ਨੌਲੇਜ ਤੁਹਾਨੂੰ ਪੰਜਾਬ ਜੀਕੇ ਦੀ ਹੋ ਜਾਏਗੀ ਤੇ ਫ੍ਰੀ ਵਰਗਾ ਹੀ ਕੰਮ ਹੈ ਤੇ ਬਹੁਤ ਸਮੂਥਲੀ ਤੁਸੀਂ ਉਹ ਪੀਡੀਐਫ ਜਿਹੜੀ ਰੀਡ ਕਰ ਸਕਦੇ ਹੋ। ਤੇ ਬਾਕੀ ਆਪਣਾ ਬੇਚ ਜਿਹੜਾ ਜੁਆਇਨ ਕਰਨਾ ਬਈ, ਕੰਨ ਖੋਲ ਕੇ ਸੁਣ ਲਓ, ਬੇਚ ਜੁਆਇਨ ਕਰਨਾ ਹੈ ਤਾਂ ਫਿਰ ਤੁਹਾਡੇ ਵਾਸਤੇ ਪ੍ਰਾਈਸ ਚਾਰ ਸੌ ਨੜਿੰਨਵੇਂ ਕਰੀਏ, ਕਿਉਂਕਿ ਬਹੁਤ ਜ਼ਿਆਦਾ ਕੈਂਡੀਡੇਟ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਵੀਡੀਓ ਦੇਖਦੇ ਆ ਜਾਂ ਬਾਅਦ ਦੇ ਵਿੱਚ ਪਤਾ ਚੱਲਦਾ ਉਲਾਂਭਾ ਦਿੰਦੇ ਆ। ਸੋ ਬਾਈ ਕੋਈ ਉਲਾਂਭੇ ਵਾਲੀ ਗੱਲ ਨਹੀਂ, ਜੇ ਤੁਸੀਂ ਜੁਆਇਨ ਕਰਨਾ ਹੈ ਤਾਂ ਬਾਈ ਫਟਾਫਟ ਕਰ ਲਿਓ। ਇੱਕ ਤਾਂ ਤੁਸੀਂ ਦੇਰ ਬਹੁਤ ਲਾਉਂਦੇ ਹੋ, ਜੇ ਤੁਹਾਨੂੰ ਟ੍ਰਾਂਜੈਕਸ਼ਨ ਦੇ ਵਿੱਚ ਕੋਈ ਇਸ਼ੂ ਆ ਰਿਹਾ ਜਾਂ ਕੋਈ ਤੁਹਾਡਾ ਸਵਾਲ ਹੋਏ ਡਾਇਰੈਕਟ ਤੁਸੀਂ WhatsApp ਕਰ ਸਕਦੇ ਹੋ, ਤੇ ਇੱਥੇ ਕੋਈ ਜ਼ਿਆਦਾ ਸਵਾਲ ਜਵਾਬ ਦੀ ਤਾਂ ਗੱਲ ਹੈ ਨਹੀਂ ਬਈ, ਠੀਕ ਹੈ। ਜੁਆਇਨ ਕਰੋਗੇ ਤੁਹਾਨੂੰ ਕਲਾਸਾਂ ਜਿਹੜੀਆਂ ਪ੍ਰੋਵਾਈਡ ਕਰਵਾਈ ਜਾਵੇਗੀ।
ਤੇ ਫਿਲਹਾਲ ਦੋਸਤੋ ਉੱਥੇ ਪੰਜਾਬ ਜੀਕੇ ਤੇ ਪੰਜਾਬੀ ਗ੍ਰਾਮਰ ਦੀ ਕਲਾਸਿਸ ਮਿਲ ਚੁੱਕੀ ਹੈ, ਤੇ ਬਾਕੀ ਜਿੱਦਾਂ ਹੀ ਸਿਲੇਬਸ ਆਏਗਾ ਹੋਰ ਸਾਰੀ ਕਲਾਸਿਸ ਤੁਹਾਨੂੰ ਸਟਾਰਟ ਹੋ ਜਾਏਗੀ, ਠੀਕ ਹੈ। ਤਾਂ ਪਰੇਸ਼ਾਨ ਹੋਣ ਦੀ ਕੋਈ ਗੱਲ ਨਹੀਂ, ਬਸ ਵੱਧ ਤੋਂ ਵੱਧ ਤੁਸੀਂ ਸਪੋਰਟ ਕਰਨਾ ਹੈ, ਵਿੱਚ ਜੁਆਇਨ ਕਰ ਲਿਓ ਤੇ ਕੋਈ ਸਵਾਲ ਤੁਹਾਡਾ ਹੋਏ, ਕੋਈ ਡਾਊਟ ਹੋਏ ਪੁੱਛ ਲਿਓ। ਤੇ ਫ੍ਰੀ ਵਾਲਾ ਜਿਹੜਾ ਆਪਣਾ ਇਹ ਗਰੁੱਪ ਹੈ, ਬਿਨਾਂ ਸਪੇਸ ਤੁਸੀਂ ਟੈਲੀਗ੍ਰਾਮ ਦੇ ਵਿੱਚ ਪੰਜਾਬ ਗਰੁੱਪ ਡੀ ਲਿਖ ਕੇ ਸਰਚ ਮਾਰੋਗੇ, ਆਪਣਾ ਇਹ ਬੇਚ ਵਾਲਾ ਗਰੁੱਪ ਜਿਹੜਾ ਤੁਹਾਡਾ ਆ ਜਾਏਗਾ ਤੇ ਇਸ ਦੇ ਵਿੱਚ ਡੇਲੀ ਫ੍ਰੀ ਤੁਹਾਨੂੰ ਪ੍ਰੈਕਟਿਸ ਕਰਵਾਈ ਜਾਂਦੀ ਹੈ, ਇਹ ਜੁਆਇਨ ਕਰ ਲਿਓ, ਠੀਕ ਹੈ। ਤਾਂ ਮਿਲਦੇ ਆਪਾਂ ਨੈਕਸਟ ਕਲਾਸ ਦੇ ਵਿੱਚ, ਉਦੋਂ ਤੱਕ ਦੇ ਲਈ ਰੱਬ।